ਕਈ ਬੰਦੇ ਕਮੈਂਟ ਕਰਦੇ, ਕਹਿੰਦੇ ਡਰਾਈ ਜਾਂਦੇ ਸਾਨੂੰ।
ਆਹ ਦੇਖ ਲਓ ਬਾਈ, ਆਹ ਛੋਟੇ ਬੂਝੇ ਵਾਲੇ ਬਾਈ, ਤੁਸੀਂ ਕਹਿੰਦੇ ਹੈ ਨਹੀਂ, ਲੈ ਆਹ ਤੁਹਾਡੇ ਮੂਹਰੇ ਹੀ ਹੈ ਬਿਮਾਰੀ ਵੀ ਭਾਈ, ਤੁਸੀਂ ਕਹਿੰਦੇ ਹੈ ਨਹੀਂ।
ਆਹ ਦੇਖ ਲਓ ਤੇਰੇ ਸਾਹਮਣੇ ਆ।
ਇੱਕ ਸੌ ਅਠਾਈ ਵੀ ਹੈ, ਲੈ ਇਹ ਚ ਹੁਣ ਦੱਸੋ ਕਿਆ ਝੂਠ ਹੈ। ਆ ਸਾਰੀ ਖੇਤ ਮੂੰਹ ਨੂੰ ਨੀ ਲੱਗਦਾ, ਐਂ ਲੱਗੀ ਜਾਂਦਾ ਵੀ ਪਤਾ ਨਹੀਂ ਕਿਆ ਹੋ ਗਿਆ, ਕਿਉਂਕਿ ਹੁਣੇ ਇਹੋ ਜਿਹਾ ਲੱਗਦਾ ਇਹ ਇਹਦਾ ਸਿਰੇ 'ਤੇ ਜਾ ਕੇ ਬਾਈ ਕੁਛ ਨਹੀਂ ਪਤਾ ਬੱਲੀ ਲੱਗਣੀ ਨਹੀਂ ਲੱਗਣੀ।
ਹੂੰ ਉੱਚਾ ਨਹੀਂ, ਉੱਚਾ ਨਹੀਂ ਮੰਨਦਾ ਬਾਈ। ਕੋਈ ਭਰੋਸਾ।
ਬਾਈ ਜੀ ਇੱਕ ਸੌ ਬੱਤੀ ਬੀਜ ਨੇ ਵੀ ਰਗੜ ਤੇ ਕਿਸਾਨ। ਅੰਕਲ ਬੀਜ ਨਵਾਂ ਆਇਆ ਤਾਂ ਰਗੜ ਤਾ,
ਜੀ ਨਵਾਂ ਆਇਆ ਤਾਂ ਜੀ ਬਹੁਤ ਔਖਾ ਮਿਲਦਾ ਬਾਈ ਜੀ। ਪਚਵੰਜਾ ਹਜ਼ਾਰ ਰੁਪਏ ਠੇਕਾ ਲੈ ਕੇ Jatt ਨੇ ਉੱਪਰ ਵੀਹ ਹਜ਼ਾਰ ਖਰਚਾ ਕਰਿਆ, ਦੇਖ ਲਓ ਕਿਆ।
ਜਿਹੜੇ ਚੰਗੇ ਬੀਜ ਤੇ ਪੂਰੀ ਉਹ ਬੰਦ ਕਰਾਤੇ।
ਉਹ ਬੰਦ ਕਰਾਤੇ, ਹਾਈਬ੍ਰਿਡ ਦੀ ਖੁੱਲ੍ਹ ਦੇ ਦਿੰਦੇ, ਆਹ ਹੋਣਾ ਹੀ ਨਹੀਂ ਤਾਂ।
ਉਹ ਬੰਦ ਕਰਾਤੇ। ਪਝੱਤਰ ਜ਼ੀਰੋ ਇੱਕ ਅਰੇ ਦੂਆ ਕਿਹੜਾ ਤਾਂ ਜਿਹੜਾ ਮਲਕੀਤ ਸਿੰਘ ਨੇ ਲਾਇਆ ਕਰਦੇ ਕਿਆ ਤਾਂ ਉਹ।
ਤੇ
ਤੇਰੀ ਤਿਹੱਤਰ ਚੱਲ ਚਾਰ ਦਾਣੇ ਤਾਂ ਪੱਲੇ ਪੈਂਦੇ ਤੇ।
ਹਾਂ,
ਆ ਬੀਜ ਲੋ ਇੱਕ ਸੌ ਬੱਤੀ ਲੈ, ਉਹ ਤੇ ਕਿਆ ਹੋ ਗਿਆ।
ਇੱਕ ਸੌ ਬੱਤੀ ਬੀਜ ਆ ਬਾਈ, ਸਹੀ ਗੱਲ ਹੈ ਜੱਗੇ।
ਡੇਢ ਕੁ ਕਿੱਲੇ ਦਾ ਗੇੜਾ, ਦੋ ਦਾ ਦੋ ਹੀ ਹੁਣ
ਦੋ ਜੱਗੇ ਘੱਟੋ ਘੱਟ ਦੋ।
ਹੂੰ ਬਹੁਤ ਬਹੁਤ ਲੈ ਇੱਕ ਸਾਈਡ ਬਾਈ ਇੱਕ ਸੌ ਅਠਾਈ, ਇੱਧਰ ਛੱਬੀ, ਦੇਲਾ ਪੂਰੀ ਕਿੰਨਾ ਫਰਕ ਹੈ, ਜ਼ਮੀਨ ਆਸਮਾਨ ਦਾ ਫਰਕ ਆ ਬਾਈ।
ਦੋ ਕਿੱਲੇ ਆ। ਜ਼ਮੀਨ ਅਸਮਾਨ ਦਾ ਫਰਕ ਆ।
ਜੇ ਬੰਦਾ ਕੋਲ ਤੇ ਦੇਖ।
ਇਹ ਜਿਹੜਾ ਅਠਾਈ ਹੈ ਨਾ, ਇਹ ਊਂ ਵੀ ਮਧਰਾ ਹੀ ਰਹਿੰਦਾ, ਇਹ ਮਧਰਾ ਰਹਿੰਦਾ।
ਹਾਂ, ਇਹ ਵੀ ਮੰਦਰ ਰਹਿੰਦਾ, ਬਿਮਾਰੀ ਨੇ ਝੁਲਸਤਾ ਪੂਰੀ ਐਤਕੀ।
ਇਕੱਤੀ ਮਧਰਾ ਰਹਿੰਦਾ। ਊਂ ਦੱਸਦਾ ਤੈਨੂੰ ਵੀ ਬੀਜ ਮਾੜੇ ਨਹੀਂ ਤੇ ਹੈਗੇ ਇਹ।
ਹੂੰ ਵੀ ਝਾੜ ਕਹਿੰਦੇ ਪੂਰਾ ਤਾਂ ਵੀ ਬਹਿਰਸ ਆ ਗਿਆ ਜਾ।
ਹਾਂ, ਆਹ ਬੂਝਾ ਹੀ ਦੇਖ ਲਾ, ਆਹ ਇਹਦੇ ਸਾਹਮਣੇ ਦੇਖ ਲਾ, ਆਹ ਬੂਝਾ ਦੇਖ ਲਾ ਆਹ, ਠੀਕ ਆ।
ਹੂੰ ਹੂੰ
ਤੇ ਉੱਧਰ ਜਾ ਕੇ ਗਿਣ ਦੇਖ ਲਾ, ਇਹਦੇ ਗਿਣ ਬਿੱਲੇ ਕਿੰਨੇ, ਇੱਕ ਦੋ ਤਿੰਨ।
ਹੂੰ ਆ ਦੇਖੋ ਕਿਆ ਹਾਲ ਹੋਇਆ ਪਿਆ, ਖਤਮ ਨਾਲ ਦਾ ਹੀ ਕੰਮ ਆ ਬਾਈ। ਆ ਵੀ ਖੇਤ ਦੇਖ ਲਓ, ਪਾਣੀ ਵੀ ਸੁਕਾਇਆ ਪਿਆ, ਜਿੰਨਾ ਵੀ ਟੋਟਾ ਹੈ ਬਾਈ, ਇਹ ਇਕੱਤੀ ਜਾਂ ਅਠਾਈ ਵੀ ਹੈ, ਉਹ ਤੱਕ ਤੱਗੀਆਂ ਪਈਆਂ ਪਿਆ। ਹਾਂ ਰੋਟੀ ਪਛਾਣ ਹੁੰਦੀ ਬਿਮਾਰੀ ਹੈ, ਦੇਖ ਲੈ ਬਾਈ ਜੱਗੇ।
ਆ ਬਿਮਾਰੀ ਆ ਬਾਈ।
ਆਹ ਬੂਟਾ ਕੰਮ ਦਾ ਤੇਰਾ, ਇਹ ਤਾਂ ਮੇਰੇ ਹਿਸਾਬ ਨਾਲ ਅਠਾਰਾਂ ਇੰਚ ਦੇ ਉੱਪਰ ਹੈ।
ਜੱਗੇ ਪੰਦਰਾਂ ਬੂਟੇ ਆ ਇੱਕ ਲਾਈਨ 'ਚ, ਦੋ ਚਾਰ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ
ਇਹਨੇ ਹੋਰ ਬੰਦੇ ਦੇ ਲਿਆਂਦੇ ਤੇ
ਆਹ ਲਾਈਨ ਬਾਈ ਦਿਖਦੀ ਹੈ ਵੀ ਹੈ ਨਸਲ ਕਿ ਯਾਰ ਇਹੋ ਜਿਹੇ ਬੂਟੇ ਪਤੇ ਕਲਮਾਂ ਤਿਆਰ ਕਰੇ ਆਪਾਂ ਵੀ।
ਅਠਾਈ ਬੂਟੇ ਆ। ਦੇਖ ਲੈ ਤੇ ਡੇਢ ਸਾਲ ਅੱਜ ਤੇ ਡੇਢ ਨੂੰ ਹੁਣ
ਯਾਰ।
ਹਾਂ
ਇਹਨੇ ਜੜ ਪਾ ਲਈ,
ਹੁਣ ਤੈਨੂੰ ਮੈਂ ਇਹੀ ਨਾ
ਹਾਂ
ਹੁਣ ਖੁਰਾਕ ਜ਼ਿਆਦਾ ਖਿੱਚਣੀ ਆ ਇਹਨੇ, ਜ਼ਿਆਦਾ ਖੁਰਾਕ ਖਿੱਚਣੀ।
ਗੱਲ ਤਾਂ ਸੁਣ, ਗੱਲ ਤਾਂ ਸੁਣ।
ਹਾਂ
ਹੁਣ ਤੈਨੂੰ ਇਹੀ ਉੱਥੇ ਉਹਦੇ ਜਿਹੜੇ ਬਾਲੇ ਦੇ ਮੁੰਡੇ ਨੇ ਲਾਏ ਵੇ ਆ, ਇਹੀ ਦਿਖਾ ਲੈ ਬੂਟੇ ਉਹਦੇ, ਦੇਖ ਲਈ ਕਿੰਨੇ ਤੁਰੇ ਵੇ।
ਹਾਂ ਹੂੰ
ਉਹਦੇ ਐ ਵਿੰਗ ਵੀ ਨਹੀਂ ਹੈਗਾ।
ਇਹ ਇਹੋ ਜਿਹੇ ਬੂਟੇ ਪਰ ਤੇ ਦੋ ਪਰ ਤੇ ਕਲਮ ਤਿਆਰ ਕਰੇ, ਆਪ ਕਰੇ।
ਆਪ ਕਰੇ। ਉਹ ਕਿਆ ਹੋ ਗਿਆ, ਮੋੜ ਦੇ ਲੰਬਾ ਪੈ ਗਿਆ।
ਕਿਆ ਹੋਣਾ, ਬੂਟਿਆਂ ਪਿੱਛੇ ਲੜੀ ਕੇ ਮੋਟਰਸਾਈਕਲ ਪੁੱਠਾ ਪਿਆ।
ਲੈ ਲੈ ਜੱਦੇ ਸਾਹਿਬ।
ਉਹ ਤੁਹਾਡੀ ਤੇਲ ਹੈਗਾ
ਇਹ ਤਾਂ ਰਾਹ ਤੇ ਸੁੱਟ।
ਬਾਈ। ਦਿਖਾਈ ਤਾਂ ਪੰਜੀਰੀ ਕਿਹੋ ਜੀ ਹੈ, ਰੰਗ ਕਿਹੋ ਜਿਹਾ ਹੋ ਗਿਆ ਇਹਦਾ, ਕਿਆ ਬਾਤ ਹੈ ਇਹ ਆ
ਕਾਣਾ
ਬਾਈ। ਚੂਹਾ ਤਾਂ ਨਹੀਂ ਹੈਗਾ,
इस टाइम तो नहीं भेटा तो है, जब ज्यादा भेटेगा।
ਲੁਕਿਆ ਪਿਆ ਇਹ ਜੱਗੇ? ਹੈਗਾ ਨਹੀਂ, ਦੇ ਲੈ ਚੂਹਾ, ਤੂੰ ਕਹੀ ਜਾਂਦਾ ਚੂਹਾ ਹੈ।
ਆ ਦਿਖਾਵਾਂ।
ਹਾਂ ਗੰਨਾ ਬਾਈ ਬਣਾਤਾ ਇਹਨੇ ਜੱਗੇ ਨੇ, ਸਿੱਧਾ ਕਰਤਾ ਡਾਂਗ ਪਰ। ਇੱਕ ਵਾਰ ਹੋਰ ਬਣੂਗਾ।
ਮੈਂ ਕਹਿੰਦਾ ਇਹਨੇ ਚੂਹਾ ਰੱਖਿਆ ਪਿਆ ਏ। ਹਾਂ
ਚੱਲਦੇ ਖੜੇ ਵਿੱਚੋਂ ਭਈਆਂ ਤੋਂ ਮਗਰ।
ਜੱਗੇ ਰੇਹ ਕਾਤੇ ਪਵਾਇਆ, ਕਿਆ ਕਰਨਾ ਕਿ ਤਕੜਾ ਕਰਨਾ?
ਤਗੜਾ ਕਰਨਾ ਯਾਰ।
ਹੈਂ
ਮੋਰਿੰਡੇ ਮਿੱਲ ਨੂੰ ਕਹਿ ਕੇ ਨਹੀਂ ਆਏ ਉਦਣ ਆਪਾਂ? ਕਹਿ ਕੇ ਆਏ ਆ ਉਹਨੂੰ।
ਤਕੜਾ ਹੋ ਜਾ ਵੀ ਤਕੜਾ ਹੋ ਜਾ।
ਹਾਂ, ਉਹਦੇ ਵਾਸਤੇ ਘਾਣਾ ਪਾਇਆ।
ਹਾਂ ਵਿੱਚ ਕਿੰਨੀ ਕੀ ਜਾਣਾ ਪੈਣਾ
ਬਸ ਇੱਥੇ ਚੂਹਾ
ਆ? ਖੱਡਾਂ ਨਾਲ ਉਰੇ ਵੀ ਬਹੁਤ ਕੱਢੀਆਂ ਪਿਆ ਦੇਖ।
ਅੱਧਾ ਨਹੀਂ, ਤੈਨੂੰ ਟੋਕਾ ਦਿਖਾਉਣਾ ਕਰਿਆ ਵਾ।
ਟੋਕਾ ਉਹ ਪਿਆ ਮਾਲ ਵਿੱਚ ਐਨ ਗਿਰਿਆ ਪਿਆ ਜਿਹੜਾ ਪਾਇਆ ਇਹਨਾਂ ਨੇ।
ਆਹੋ
ਦੇ ਬਾਈ ਆ ਦੇਖੋ ਐਂ ਕੰਮ ਕਰਦਾ ਗਿੱਲੇ 'ਚ ਫਿਰ।
ਆ ਜਾ,
ਲੈ ਜਦ ਬੰਦੇ ਕਹੀ ਕਿ ਚੂਹਾ ਹੈ ਨਹੀਂ, ਹੁਣ ਕਹਿੰਦੇ ਅੰਦਰ ਆ ਕੇ ਦੇਖ ਲੈ ਚੂਹਾ ਹੈਗਾ ਏ।
ਆ ਦੇਖ ਇੱਧਰ ਲੈ, ਲਾਸ਼ ਲਾਸ਼ ਵਿਛਾਤੀ, ਉਹ ਦੇਖ ਲੈ।
ਹਾਂ ਚਾ ਚੂਹੇ ਨੇ ਬੜਾਂਗਾ ਕਰਿਆ ਪਿਆ, ਗਿਰਿਆ ਪਿਆ ਵੱਢ ਕੇ। ਹੈ
ਬਹੁਤ ਬੜਾ ਇੱਧਰ ਆ ਜਾ, ਹੋਰ ਆ ਜਾ।
ਅੱਛਾ ਚੂਹੇ ਤੇ ਪਹਿਲਾਂ ਵੱਢ ਹੋ ਲਿਆ ਇਹ।
ਬੰਨਣ ਤੇ ਪਹਿਲਾਂ
ਆ ਦੇਖ ਹੂੰ ਚੂਹਾ ਹੈਗਾ ਇਹ ਹੈਗਾ। ਇਹ ਇਲਾਜ
ਕਲੋਰੋ ਪਾਉਣੀ ਕੱਲ ਨੂੰ।
ਹਾਂ ਕਲੋਰੋ ਸਮੈਲ ਹੁੰਦੀ ਆ।
ਹਾਂ, ਪਾਣੀ ਚ ਲੜੂਗੀ ਸਾਲਾ ਉਹ।
ਆਹੋ ਚੂਹਾ
ਬਾਕੀ ਲੈ ਕੇ ਦਾਣਾ ਲੈ ਕੇ ਆਉਣਾ ਪੈਣਾ।
ਆ ਲੈ ਭਾਈ ਆਇਆ ਬਸ ਹੁਣ
ਉਧਰ ਨਿਕਲ ਜਾਣਾ ਆਪਾਂ, ਉਧਰ ਨੂੰ ਘੁੰਮਣਾ ਲੱਕਿਆਂ ਦੀ ਮੋਟਰ ਦੇ ਨੂੰ।
ਤੂੰ ਮੈਨੂੰ ਲੱਗਦਾ ਪੱਛ ਬਹੁਤ ਵੱਜਦੇ ਆ। ਪਾਣੀ ਅੱਗੇ ਆ ਜਾ। ਉਹ ਅੱਗੇ ਚੂਹਾ ਤੇਰਾ ਘੰਟੇ ਭੱਜ ਜਾਣਾ। ਇੱਕ ਡੱਬਾ ਲੈ ਲੈ ਤੇ ਉੱਪਰ ਗਣੇਸ਼ ਜੀ ਦਾ ਮੰਦਿਰ ਆ, ਉੱਥੇ ਜਾ ਜਾਂਦੇ ਆ ਮੱਥਾ ਟੇਕਿਆ।
ਚੱਲ ਉੱਥੇ ਵੀ ਜਾ ਜਾਂਦੇ ਆ।
ਹਾਂ ਕਿਹੜਾ ਬਾਬਾ ਜੀ ਚੂਹਾ ਲੈ ਜਾਓ ਜੀ ਆਪਣਾ।
ਬਾਬਾ ਮੇਤੇ ਖਾ ਹੋ ਜਾਣਾ, ਮੰਦਰ ਤੱਕ ਜਾਣਾ ਨਹੀਂ। ਮਿੱਠਾ ਕਿੱਥੇ ਮਸੀ ਤਾਂ ਮਿੱਠਾ ਮਿਲਣਾ।
ਇਹ ਵੀ ਚੱਕਰ ਹੈ। ਆ ਬੜਾਂਗਾ ਕਰੇਗਾ ਬਾਈ ਚੂਹੇ ਨੇ। ਲਓ ਜੀ ਭਾਈ ਰੋਡੀ ਠੇਕੇਦਾਰ ਪਹੁੰਚਿਆ। ਰੋਡੀ ਕਿਆ ਕਰਾਉਣਾ?
ਸੌਦਾ ਕਰਾਉਣਾ ਗੱਡੀ ਦਾ।
ਬੂਟੇ ਵੇਚਣੇ ਯਾਰ।
ਬਕਾ ਦੂਗਾ ਕਹਿੰਦਾ।
ਹਾਂ, ਸਵੇਰੇ ਸੌਦਾ ਮਾਰਨਾ
ਹਾਂ, ਵਿਕਾ ਦੇਣੇ ਨੇ, ਵਿਕਾਊਂਗਾ ਹੀ ਇਹ।
ਕਿੰਨੇ ਬੂਟੇ? ਪੰਜ ਚਾਰ।
ਬੂਟੇ ਸੱਤ ਅੱਠ।
ਹੈਗੇ ਛੇ ਸੱਤ।
ਰੋਟੀ ਰੋ ਠੇਕੇਦਾਰ ਵੀ ਬਣਦਾ ਏ। ਆਇਆ ਮੇਰੇ ਗਿਲ ਤਾਂ ਇਹਦੇ ਮੋਲੀ ਪੱਟ ਲਿਆਉਂਦੀ ਸਾਰੇ, ਕਹਿੰਦਾ ਤੇਰੇ ਬੂਟੇ ਮੈਂ ਪਕਾਉਂਗਾ।
ਹੂੰ, ਆਹ ਡੇਕ ਵੀ ਤੈਨੂੰ ਵਿੱਚੇ ਦਵਾ ਦੇਣੀ ਆ।
ਕਿੰਨੀ ਡੇ ਇੱਕ ਡੇਗਾ, ਕਿੰਨੇ ਡੇਕਾਂ?
ਉਹਦੇ ਕਿੰਨੇ ਸੌਦਾ ਹੋਇਆ?
ਇੱਕੇ ਆ ਡੇਕ ਇਹ।
ਉਹ ਸੱਤ ਦੀ
ਕਿੰਨੇ ਸੌਦਾ ਹੋਇਆ?
ਹਜੇ ਤਾਂ ਹੋਣਾ ਸੌਦਾ, ਠੇਕੇਦਾਰ ਆਉਂਗਾ ਫਿਰ।
ਹੋਣਾ ਸਵੇਰੇ ਤੇ।
ਹਾਂ ਤੈਂ ਡਿਮਾਂਡ ਰੱਖਤੀ ਨੂੰ ਵੀ ਇੰਨੇ ਕ ਦਵਾ ਦੀ ਮੈਨੂੰ।
ਹਾਂ, ਮੈਂ ਕਿਹਾ ਦਵਾ ਦੀ।
ਮੈਂ ਕਿਹਾ ਭਾਈ ਮੈਂ ਵੀ ਲੈਣਾ ਕभी।
ਕਹਿੰਦਾ ਵੀਡੀਓ ਨਾ, ਇਹ ਤਾਂ ਕਰ
ਚੱਲ ਦੇ ਦੀ ਇਹਨੂੰ ਸੌ ਰੁਪਈਆ।
ਆਓ,
ਦੂੰਗੇ ਸੇਵਾ ਪਾਣੀ, ਇਹੀ ਗੱਲ ਹੈ।
ਹੈਂ ਤੇ ਅੱਕਾ ਇਕਵੰਜਾ ਰੁਪਏ ਲੈਣੇ ਆ
ਸੌ ਦੋ ਰੁਪਇਆ ਕੋਈ ਨਹੀਂ।
ਸੌ ਰੁਪਏ ਨਾਲ ਕਿਆ ਗੱਲ ਕਰਨੀ।
ਬਾਈ ਕੇ ਮੈਨੂੰ ਇੰਨੇ ਦਵਾ ਦੇ, ਉੱਪਰ ਜਾ ਤੂੰ ਪੰਜ ਹਜ਼ਾਰ ਵੱਧ ਮੰਗ ਲਾ, ਉਹ ਤੇਰਾ ਏ।
ਹੂੰ, ਉਹੀ ਤਾਂ ਗੱਲ, ਮੈਂ ਸੌਦਾ ਕਰਾ ਦੇ ਠੀਕ ਤਰ੍ਹਾਂ ਚੰਗੀ ਤਰ੍ਹਾਂ
ਹਾਂ ਸੌ ਤੈਨੂੰ ਪੱਕਾ ਏ।
ਮੈਂ ਤੇਰਾ ਸੌਦਾ ਕਰਾਉਣਾ, ਦੇ ਦੋ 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 ਜਣਾ ਦੇ ਦੀ ਮੈਨੂੰ।
ਭਾਈ ਜੱਗੇ ਦਾ ਗੰਨਾ ਵਧੀਆ ਏ।
ਕਰ ਦਾਂਗੇ ਠੀਕ ਸੇਵਾ।
ਜੱਗੇ ਆਏ ਵੀ ਜਿਹੜੀ ਸੇਵਾ ਏ ਮਾਲ ਪੱਤਾ ਟਾਈਮ ਕੇ ਪਾ ਦਿੰਦਾ ਨਾ ਮੋਲੀ ਜੱਗਾ ਮਾਰੇ ਬੁੱਟੀ।
ਕੌਣ? ਮੁੱਲਾ ਤਾਂ ਇਹਨੇ ਛੇ ਸੱਤ ਵਾਰੀ ਗੇਰ ਤਾਂ ਮਾਲੇ ਚ,
ਹਾਂ ਵੀ ਉਹ ਟਾਈਮ ਕੇ ਪਾ ਦਿੰਦਾ ਏ।
ਪਰ ਇਹਨੇ ਚੂਹਾ ਬਹੁਤ ਪੈਦਾ ਕਰਤਾ ਇਹ ਚ।
ਚੂਹਾ ਕਿੰਨਾ ਕੁ?
ਬਹੁਤ ਚੂਹਾ, ਐਡਾ ਐਡਾ ਮੋਟਾ ਦਾ ਚੂਹਾ ਸਾਲਾ।
ਦੇਖਿਆ ਦੰਦੀ ਤੇ ਨਹੀਂ ਵੜਦਾ।
ਹੋਰ ਕਿਆ, ਦੰਦੀ ਨੀ ਵਾ, ਜੀਰੀ ਵੱਢਣ ਲੱਗ ਗਿਆ ਉਹ।
ਅੱਛਾ, ਚੂਹਾ ਇੱਧਰ ਆ ਗਿਆ।
ਤੁਹਾਡੇ ਤਾਂ ਨਹੀਂ ਲੱਗੀ ਵੀ ਉੱਧਰ ਚੂਹਾ ਤਾਂ ਨਹੀਂ ਲੱਗਿਆ?
ਚੂਹਾ ਹੈਗਾ, ਜੇ ਪਾਣੀ ਸੁਕਾ ਦੇ ਫੇਰ ਖੇਤ ਮਾ ਆ ਜਾਂਦਾ, ਇਹ ਗਿੱਲੇ ਮਾ ਘਟ ਜਾਂਦਾ।
ਹੂੰ, ਹਾਂ ਉਹੀ ਤਾਂ ਗੱਲ ਹੈ।
ਉਹ ਫੋਨ ਆ ਗਿਆ ਠੇਕੇਦਾਰ ਦਾ, ਕਿਆ ਕਹਿੰਦਾ?
ਕੰਪਨੀ ਨਾਲ ਆਪਾਂ ਗੱਲ ਕਰੀ ਸੀ।
ਕੰਪਨੀ ਕੰਪਨੀ ਕਿਆ ਕਹਿੰਦਾ ਠੇਕੇਦਾਰ?
ਨਾ ਹੁਣ ਹੁਣ ਕਰੀ ਦੀ ਗੱਲ ਮੈਂ ਸਵੇਰੇ ਚੱਲਦੇ ਹਾਂ।
ਕਿਆ ਕਹਿੰਦਾ ਪਾਲ ਬਾਈ?
ਮੈਂ ਕਰਾ ਦਿੰਦੇ ਆ।
ਲੈ ਠੀਕ ਹੈ।
ਪਹਿਲਾਂ ਵੀ ਆਏ ਆ ਉਹ ਚਾਰ ਪੰਜ ਮਹੀਨੇ ਬਾਅਦ, ਹੁਣ ਤਾਂ ਸੋਹਣੇ ਹੋ ਗਏ Jatt ਇਹਨਾਂ
ਮੋਦੀ ਦਾ।
ਭਾਈ ਮੋਲੀ ਇੱਕ ਗੱਲ ਹੈ,
ਮੈਂ ਕਿਹਾ ਹੋਰ ਨਹੀਂ ਤੇਰੇ ਪੈਸੇ ਲਾਉਣੇ ਨੇ ਕਿਸੇ ਨੇ, ਮੈਂ ਕਿਹਾ ਤੇਰੇ ਨਾਲ ਪਕਾ ਦਿੰਦੇ।
ਤੇਰੇ ਘਰ ਪਾ ਕੇ ਅਮਰੂਦ ਖਾ ਕੇ ਨਜ਼ਾਰਾ ਆ ਗਿਆ, ਲਾਲ ਪਿਆ ਦਾ ਵਿੱਚ ਤੇ।
ਲਾਲ ਅਮਰੂਦ ਆਏ, ਪਰ ਉਹ ਸੁੰਡੀਆਂ ਪੈਂਦੀਆਂ ਅਜੇ।
ਹਾਂ ਹਾਂ, ਹਲੇ ਤਾਂ ਅਸੀਂ ਦੇਖ ਕੇ ਖਾਦਾ, ਹੋਰ ਨਹੀਂ ਹੈਗਾ ਬੂਟਾ ਕਿਤੇ?
ਬੂਟਾ ਖੜਾ ਵੀ ਲੱਗੇ ਵੇ ਇਹਦੇ, ਇਹ ਵਾਈਟ ਆ ਚਿੱਟਾ ਰੰਗ ਦਾ।
ਲੈ ਪੱਕਾ ਹੈ ਕੋਈ?
ਪੱਕੇ ਆ ਇਹਦੇ ਚ ਅਮਰੂਦ।
ਬਾਓ ਮੋਲੀ ਤੇਰੇ ਪਾ ਕੇ ਜੇ ਭੁੱਖੇ ਰਹਿ ਗਏ ਫੇਰ ਕਾਹਦੀ ਗੱਲ ਹੈ।
ਤੋੜ ਆਏ ਜੇ ਕਰੋ, ਤੋੜ ਲੈ ਜੇ ਕਰੋ।
ਉਹੀ ਤਾਂ ਗੱਲ ਆ।
ਉਹ ਉੱਥੇ ਨਹੀਂ ਲੱਗੇ,
ਚੱਲ ਰੋਟੀ ਜਾ ਲਿਆ ਤੋੜ ਕੇ ਦੋ ਅਮਰੂਦ।
ਕਿੱਥੇ ਲੱਗੇ ਫਿਰ?
ਆਹ ਉਹਦੇ ਸਾਹਮਣੇ
ਚੱਲ ਲੈ, ਕਹਿੰਦਾ ਕਹੇ ਜੇ ਹੈ
ਕਿਆ ਹੈ ਜੇ ਮੋਦੀ ਠੀਕ ਆ।
ਜਿਹੇ ਜਿਹੇ ਅਮਰੂਦ ਹੁੰਦੇ ਆ।
ਅਮਰੂਦ ਦਾ ਵਰਗੇ ਅਮਰੂਦ ਦਾ ਹੁਣ ਐ ਥੋੜੋ ਕੇਲੇ ਲੱਗੇ ਵੇ ਬੂਟੇ ਨੂੰ।
ਹੋਰ ਕੀ।
ਸਾਡੇ ਨਹੀਂ ਤਾਂ ਸਾਡੇ ਅਮਰੂਦ ਆ ਉਹ ਖਾਣੇ ਵਾਲੇ।
ਦੋ ਅਮਰੂਦ ਤੋੜ ਲਾ ਵਧੀਆ ਵਧੀਆ ਜਿਹੇ ਖਾਈਏ ਫਿਰ।
ਤੁਹਾਡੇ ਉੱਧਰ ਲਾਲ ਅਮਰੂਦ ਤਾਂ ਨਹੀਂ ਹੈਗੇ?
ਸਾਡੇ ਨਹੀਂ ਆ, ਸਾਡੇ ਤਾਂ ਬੂਟੇ ਮੋਟਰ ਪਰ ਉਹ ਹਲੇ ਬਹੁਤ ਕੱਚੇ ਆ।
ਇੱਥੇ ਝੜਦੇ ਵੀ ਯਾਰ ਪੱਕੇ ਪੱਕੇ।
ਹਾਂ ਰੋਟੀ ਬਣੀ ਗੱਲ।
ਆਹ ਤਾਂ ਖਰਾਬ ਜਿਹਾ ਪਿਆ।
ਉਹ ਹੈ ਇੱਕ ਪੱਕਾ ਯਾਰ, ਉਹ ਦੇਖ। ਹਾਂ ਹਾਂ ਹਾਂ, ਆ ਤਾਂ ਕਹਿੰਦਾ ਖਰਾਬ ਜਾਈ ਹੈ ਤਾਂ। ਦੇਖੋ ਕਿੰਨਾ ਹਰਾਮੀ ਤੋੜ ਕੇ ਦੰਦੀ ਵੱਢ ਕੇ ਖਾ ਵੀ ਲਿਆ ਹੈ।
ਨਾ ਖਾ ਲਾ।
ਇੱਧਰ ਹਟ ਪਰੇ ਅਮਰੂਦ ਦੇਖਾਂ ਫੇ ਮੈਂ ਕੋਈ ਵਧੀਆ ਜਿਹਾ। ਆ ਦੇ ਕੁੰਡੀ ਪਈ ਵੀ ਇਹ ਚ ਆ ਪਿਆ ਇੱਕ।
ਦੇਖੇ ਸਾਰਾ ਵੀ ਹੁੰਦੀਆਂ ਪਹਿਲਾਂ ਹੋ ਜਾਣੇ ਇਹ ਤਾਂ, ਇਹ ਤਾਂ ਜਦੋਂ।
ਪੱਤੇ ਆ ਲੱਗੇ
ਲਓ ਜੀ ਬਾਈ, ਇੱਕ ਸਾਲ ਦੇ ਬੂਟੇ ਹੋ ਗਏ ਜੱਗੇ ਦੇ, ਹੁਣ ਕੰਮ ਸ਼ੁਰੂ ਹੋਇਆ ਦੂਏ ਚ ਚੱਲੇ ਹਲੇ। ਪੂਰੀ ਨੂੰ ਲਿਆਏ, ਪੂਰੀ ਨੇ ਆਉਂਦੀ ਸਾਰੇ ਲਗੋਚਾ ਕੱਢਤੀਆਂ ਲੈ। ਹਾਂ
ਮੋਟੇ ਨੂੰ ਹੱਥ ਪਾ ਲੈਂਦੇ ਆ, ਛੋਟਾ ਲੈ ਆ ਲੈ, ਇਹਨਾਂ ਨੂੰ ਦੱਸਦੇ ਨਹੀਂ।
ਉਹ ਥੋੜੇ ਨੇੜੇ ਲੱਗ ਗਏ।
ਹਾਂ,
ਨਹੀਂ ਨੇੜੇ ਲੱਗ ਗਏ ਐ, ਗਲਤੀ ਮੰਨੋ ਤਾਂ ਸਹੀ। ਹੁਣ
ਉਹ ਜੱਗੇ ਨੇ ਦੇਖੇ ਜਿਹਨੂੰ ਹੱਥ ਪਾਇਆ
ਲੰਬਾਈ ਵੀ ਚੈੱਕ ਕਰ।
ਉਹਨੇ ਜਦ ਹਲ ਬਾਈ ਆ ਦੋ ਪੋਸਟ ਮੋਛੇ ਆ ਸਾਰੇ ਤਿੰਨ।
ਉਹ ਤੂੰ ਮਾਰੀ ਦਾ ਜੰਨਾ ਗੱਲਾਂ, ਡੇਢ ਸਾਲ ਦਾ ਬੂਟਾ ਹੁੰਦਾ ਗਿਆ ਯਾਰ।
ਉਹ ਮੇਰੇ ਨਾਲ ਚੱਲ ਆ, ਦੋ ਸਾਲ ਦੇ ਖੜੇ ਆ,
ਹਾਂ,
ਨਾ ਬਾਈ ਪੂਰੀ ਨੂੰ ਜਿੱਤ ਨਹੀਂ ਸਕਦੇ।
ਚੱਲ। ਹਾਂ,
ਪੁੱਛਾਂ ਜਾਂ ਖੜੀਆਂ ਉਹਨਾਂ ਨੂੰ ਮੈਂ ਕਹੀ ਜਾਂਦਾ।
ਉਹ ਫੇ ਹੈ ਵੀ ਜ਼ਿਆਦਾ ਹੈ।
ਨਹੀਂ ਅੰਕਲ ਇੱਕ ਗੱਲ ਹੈ, ਉਹ ਜੱਗੇ ਮੂਹਰੇ ਵਾਲੀ ਲਾਈਨ ਨਿੱਗਰ ਹੈ।
ਉਹ ਬੂਟੇ
ਉਹ ਦੋ ਲਾਈਨਾਂ ਫਰਕ ਆ ਬਾਈ ਬੀਜ ਦਾ,
ਦੂਰ ਦੂਰ ਦਾ ਫਰਕ ਬਹੁਤ ਪੈਂਦਾ।
ਹਾਂ ਹਾਂ
ਬੀਜ ਦਾ।
ਤੁਸੀਂ ਇੱਕ ਇੱਕ ਲਾਈਨ ਫਾਲਤੂ ਲਾਤੀ।
ਹਾਂ
ਭਾਈ ਆਏ ਆ ਵਿਚਾਲੇ ਵਿਚਾਲੇ ਹਵਾ।
ਕਹੀਆਂ ਲੈ ਕੇ ਨਾ ਪਹਿਲਾਂ ਇੱਕ ਇੱਕ ਲਾਈਨ ਕੱਢੋ।
ਆਹ ਲੈ, ਉਰੇ ਤੇ ਲੈ ਕੇ ਐਂ ਦੇਖ ਲਈ ਕੋਈ
ਉਹ ਹੋ ਜਾਣੇ ਸਾਲ ਵੱਧ ਲੱਗ ਜੂ, ਹੋ ਜਾਣੇ ਮਾਲ ਪਾਉਣਾ ਇਹਦੇ ਵਾਸਤੇ, ਇਹ ਚ ਮਾਲ ਪਾਉਣਾ।
ਫੇਰ ਮਾਲ ਮਾਲ ਨੂੰ ਹੁਣ ਤੁਸੀਂ ਗੋਬਰ ਗੈਸ ਤੇ ਕੱਢ ਕੇ ਮੋਕ ਪਾ ਦੂੰਗੇ।
ਬਾਈ। ਕਮੈਂਟ ਕਰਕੇ ਦੱਸੋ ਵੀ ਡੇਢ ਸਾਲ ਦਾ ਬੂਟਾ ਵੀ ਮਾੜਾ ਇਹ
ਯਾਰ ਪਹਿਲਾਂ ਐਂ ਦੱਸ, ਡੇਢ ਸਾਲ ਕਦ ਹੋਇਆ?
ਕੀ ਨਾ ਦੱਸੀ ਕਿੱਕਣ ਬਈ ਦਾ ਕਿੱਧਰ ਨੂੰ ਦੱਸੀ ਦਾ?
ਤਿੰਨ ਸਾਲ ਹੋ ਗਏ ਨਾ, ਦੋ ਸਾਲ ਦੇ ਹੋਏ ਹੋਏ ਆ। ਇੱਧਰ ਨੂੰ ਕਿੰਨੇ ਕਿੰਨੇ ਸਾਲ ਦੇ ਹੋ ਗਏ?
ਦੂਆ ਸਾਲ ਲੱਗਿਆ।
ਬਾਰਾਂ ਸੇ ਅਠਾਰਾਂ ਮਹੀਨੇ ਦੇ।
ਅਠਾਰਾਂ ਮਹੀਨੇ ਦੀਆਂ ਕੌਣ ਕਹਿੰਦਾ?
ਦੋ ਸਾਲ ਦੇ ਪੂਰੇ ਹੋ ਗਏ, ਉਹਨਾਂ ਨੂੰ ਗਿਣਿਆ ਨਹੀਂ ਜਾਂਦਾ। ਜਦ ਲੱਗ ਗਏ ਜਦ ਤੇ ਸ਼ੁਰੂ ਹੋ ਜਾਂਦੇ ਆ।
ਗੱਲ ਸੁਣ ਤੂੰ, ਇਹ ਆਪਾਂ ਲਾਏ ਆ ਇਹ ਮਾਰਚ ਚ
ਹਾਂ
ਹਾਂ, ਮਾਰਚ ਚ ਲਾਇਆ।
ਮਾਰਚ ਚ ਲਾਏ ਆ। ਮਾਰਚ ਤੇ ਮਾਰਚ ਇੱਕ ਸਾਲ ਹੋ ਗਿਆ।
ਹਾਂ,
ਅਪ੍ਰੈਲ, ਮਈ, ਜੂਨ, ਜੁਲਾਈ, ਅਲਾ, ਇੱਕ ਮਹੀਨਾ ਚਾਰ ਦਿਨ, ਚਾਰ
ਚਾਰ ਇੱਕ ਸਾਲ ਚਾਰ
ਓਏ ਇੱਕ ਮਹੀਨੇ ਦਾ ਬੂਟੇ ਆ।
ਸੋਲਾਂ ਮਹੀਨੇ ਦੇ ਹੋਏ ਆ, ਸੋਲਾਂ ਮਹੀਨੇ ਦੇ ਹੋਏ ਆ।
ਚੌਦਾਂ ਮਹੀਨੇ, ਚੌਦਾਂ ਚੌਦਾਂ।
ਇਹ ਕਹਿੰਦਾ ਇੱਕ ਮਹੀਨੇ ਚਾਰ ਦਿਨ।
ਆ ਆਹ ਦੇਖ ਪੂਰੀ, ਆਹ ਚੱਲਿਆ ਪਿਆ, ਆਹ ਚੱਲਿਆ ਪਿਆ।
ਲੈ ਚਾਰ ਦੇ ਆ ਦੇਖ ਲਓ ਯਾਰ, ਲੈ ਹੱਦ ਹੋ ਗਈ ਵਾਲੀ ਕਿ ਕਿਹੜਾ ਬੂਟਾ ਇਹ ਘਾਟਾ ਲੈ
ਯਾਰ ਲੈ ਹੁਣ ਆਹ ਦੇਖ ਲੈ, ਇਹ ਫਰਕ ਤਾਂ ਪੈਂਦਾ ਨਾ ਬੂਟੇ ਬੂਟੇ ਨੂੰ, ਇੱਕ ਬੂਟਾ ਚੱਲਣਾ।
ਲੈ ਫਿਰ ਇਹਨੂੰ ਕਿਆ ਹੋਇਆ ਵਾ ਇਹ? ਲੈ ਕ- ਕੋਈ ਨਹੀਂ, ਸਾਡੇ ਫਰਕ ਨਹੀਂ ਪੈਣਾ।
ਹਾਂ,
ਉਹ ਇੱਕ ਅੱਧਾ ਡਾਊਨ ਹੋ ਜਾਂਦਾ ਉਹਦੇ।
ਆਹ ਦੇ ਲੈ ਹੁਣ ਆਈ ਨੂੰ ਦੇਖ ਲੈ, ਲੈ ਆਹ ਦੇਖ ਕਿਹੜੇ।
ਆਹ ਤਾਂ ਫੁੱਟ ਕੇ ਦੁਬਾਰਾ ਲਾਇਆ, ਦੁਬਾਰਾ ਲਾਇਆ, ਦੁਬਾਰਾ ਲਾਇਆ।
ਓਏ ਦੁਬਾਰਾ ਲਾਈ ਛੜੀ, ਐਤਕੀ ਲਾਈ ਆ, ਐਤਕੀ ਲਾਈ ਆ।
ਤਿੰਨ ਸਾਲ ਦੇ ਕਹਿੰਦਾ ਸੋਲਾਂ ਕਿੰਨੇ ਦੇ ਬਾਰਾਂ ਤੇ ਮੈਂ ਸੋਲਾਂ ਮਹੀਨੇ ਦੇ।
ਉਹ ਪੂਰੀ ਤੂੰ ਬਾਕੀ ਛੱਡ, ਸਫਾਈ ਦੇਖ ਥੱਲੇ ਹੈਗੀ ਆ, ਕੱਖ ਹੈਗਾ ਕੱਖ
ਹਾਂ ਸਫਾਈ ਕੱਖ ਨਹੀਂ।
ਆਹ ਤੇ ਮਾਲ ਦੇਖ ਇੱਧਰ ਕਿਹੜੇ ਹਿਸਾਬ ਨਾਲ ਪਿਆ ਥੱਲੇ।
ਆਹ ਦਿਖਾ ਮਨੇ ਲੈ,
ਦੇਸੀ ਰੇ ਪਾਇਆ।
ਆਹ ਦੇਖ ਤਾਂ ਪੰਜ ਟਰਾਲੇ ਪਾਏ ਆ, ਦੂਆ ਤਾਂ ਖਾ ਗਿਆ।
ਦੇਸੀ ਰੇ ਤਾਂ ਜਿਹੜਾ ਪਾਇਆ ਪਾਇਆ ਦੂਆ ਆ ਦੇ ਦੂਆ ਖਾ ਲਿਆ।
ਐਨੇ ਹੀ ਕੰਮ ਕਰਨਾ ਬਾਈ, ਇਹੀ ਹੈ ਦੇਸੀ ਰੇ
ਹੈ
ਆਹ ਦੇਖ ਕਿਹੜੇ ਹਿਸਾਬ ਨਾਲ ਚੜਾਇਆ ਪਿਆ।
ਬਰਸਾਤ ਮਾ ਲੱਗਦਾ
ਆਹ ਦੇਖ ਤਾਂ ਹੁਣ ਆਹ
ਭਾਈ। ਬੂਟੇ ਅੰਕਲ ਚੱਲੇ ਆ ਵਧੀਆ।
ਦੋ ਵਿੱਘੇ ਥਾਂ ਦੇ ਵਿੱਚ ਬੂਟੇ ਕਿੰਨੇ ਆ ਜੱਗੇ?
ਹਾਂ
ਦੋ ਸੌ ਚੁਤਾਲੀ,
ਦੋ ਸੌ ਦੋ ਸੌ ਚੌਵੀ।
ਲੈ ਫੇਰ
ਦੋ ਸੌ ਚੌਵੀ ਬੂਟਾ ਹੈ। ਫੇਰ
ਜੇ ਸਾਲ ਵੱਧ ਵੀ ਖਾ ਗਏ ਪਰ ਹੈ ਵੀ ਕਿੱਲੇ ਜਿੰਨੇ ਆ।
ਤੇ ਉਹ ਖੜ ਖੜਨਾ ਵੀ ਸਾਲ ਬਾਅਦ ਦਾ।
ਹੈ ਵੀ ਕਿਲੇ ਜਿੰਨੇ ਭਾਈ, ਪੂਰੀ ਗੱਲ ਤਾਂ।
ਜੇ ਸਾਲ ਵੱਧ ਵੀ ਖਾ ਗਏ
ਆ ਲੈ ਦੱਸ, ਆ ਡੇਢ ਡੇਢ ਆਹ ਪੂਰਾ ਸੋਲਾਂ ਮਹੀਨੇ ਦਾ ਬੂਟਾ
ਉਹ ਸਾਰੇ ਇੱਕ ਜਿਹੇ ਆ, ਕੋਈ ਉਹ ਡਾਊਨ
ਹੂੰ
ਕੋਈ ਲਾ ਸੋਲਾਂ ਮਹੀਨੇ ਦਾ।
ਇਹ ਥੋੜਾ ਜਿਹਾ ਨਾ ਪਤਾ ਕਿਆ ਫਰਕ ਆ ਹੈ ਪੂਰੀ।
ਫੇਰ
ਜੇ ਆਪਾਂ ਛਟੀ ਲੈ ਕੇ ਆਉਂਦੇ ਆ, ਮੰਨ ਲਾ ਆਹ ਛਟੀ ਆ, ਹੁਣ ਇਹ ਦਸ ਦੀ ਆ, ਆਹ ਵਿੱਚ ਦੋ ਛਟੀਆਂ ਹੋਰ ਆ, ਬੀਜ ਰਲਾ ਦਿੰਨੇ ਉਹ।
ਇਹ ਹੋਰ ਉਹ ਦਿਖਦੀਆਂ ਹੀ ਆ।
ਆਹ ਦੇਖ, ਆਹ ਦਸ ਨਹੀਂ ਹੈਗੀ, ਇਹ ਅੱਠ ਆ ਜਾਂ ਸੱਤ ਆ, ਕੋਈ ਪੁਰਾਣੀ ਛਟੀ ਕਸੋ।
ਹੈਂ
ਹੁਣ ਉਹ ਦੇਖ, ਉਹ ਬੂਟਾ ਹੋਰ ਆ ਤੇਰਾ।
ਆਹ ਦੇਖ, ਆਹ ਬੂਟਾ ਨਸਲ ਦਾ
ਆ ਨਸਲ ਦਾ ਆ
ਆਹ ਬੂਟਾ ਪੁਰਾਣਾ ਹੈ
ਜਿਹੜਾ
ਪੂਰਾ ਚੱਲਿਆ ਪਿਆ ਇਹ।
ਜਿਹੜੇ ਪਹਿਲਾਂ ਹੁੰਦੇ ਤੇ।
ਆਹ ਬੂਟਾ ਵਿੱਚ ਬੀਜ ਰਲਾ ਦਿੰਨੇ ਛਟੀ ਵਾਲੇ। ਆਹ ਦੇਖ, ਆਹ ਛਟੀ ਹੋਰ ਆ,
ਰਲਾਉਨੇ ਆ, ਰਲਾਉਨੇ ਆ।
ਆਹ ਦੇਖ, ਉਹ ਪੁਰਾਣੇ ਟਾਈਮ ਦਾ ਬੂਟਾ ਜਿਹੜਾ ਪਰਲਾ, ਆਹ ਜਿਹੜਾ ਆਹ
ਕਿਹੜਾ?
ਆਹ ਲੱਗੇ ਦਿਖਦਾ।
ਪਹਿਲਾਂ ਹੁੰਦੇ ਤੇ ਇਹ, ਜਦ ਇਹਨਾਂ ਦੀ ਲਵਾਈ ਨਹੀਂ ਦੀ ਲੱਗਦੀ।
ਹੂੰ
ਆਹ ਦੇਖ ਬੂਟਾ ਅਸਲੀ, ਆਹ ਤਿੰਨੇ ਬੂਟੇ
ਹੂੰ
ਆ ਭਾਈ
ਅਸਲੀ ਆ।
ਆਹ ਤਿੰਨ ਆ,
ਜੱਗੇ ਦੀ ਗੱਲ ਠੀਕ ਆ, ਬੀਜ ਰਲਾਉਨੇ ਆ।
ਆਹ ਦੇਖ, ਲੈ ਆਹ ਦੇਖ, ਆਹ
ਆਹ ਲਾਈਨ ਆ, ਆਹ ਲਾਈਨਾਂ ਤੇ ਪਤਾ ਲੱਗ ਜਾਂਦਾ।
ਹੂੰ
ਅਸਲੀ ਬੀਜ ਆ,
ਉਹ ਬਾਈ ਸਾਈਡ ਵੱਲ ਨੂੰ ਹਵਾ ਵੀ ਲੱਗਦੀ ਹੈ।
ਆ ਸੁਣ, ਆ ਤਿੰਨ ਸਾਲ ਦੇ ਉਹ ਸਭ ਤੇ ਅਖੀਰਲਾ ਬੂਟਾ ਬੀਜ ਰਲਾਉਨੇ ਆ।
ਉਹ ਯਾਰ ਆ ਵੀ ਠੀਕ ਆ, ਤਿੰਨ ਸਾਲ ਦੇ ਜੱਗੇ।
ਬੀਜ ਰਲਾਉਨੇ ਆ,
ਪੂਰੇ ਸੋਲਾਂ ਮਹੀਨੇ ਦੇ ਬੂਟੇ ਆ। ਅੱਜ ਅਜੇ ਨਾ ਇੰਨਾ ਬੂਟਾ ਹੋਇਆ ਪੰਜ ਸਾਲ ਚ ਤਾਂ ਕਹਿਦੀ।
ਹਾਂ
ਬਸ ਆ ਸਾਡੇ ਨਾਲ ਦੇ ਲੱਗੇ ਵੇ ਬੂਟੇ।
ਪੰਜ ਸਾਲ ਵੀ ਬਹੁਤ ਹੁੰਨੇ ਆ।
ਹੁਣ ਆਹ ਦੇਖ ਲੈ, ਲਾਲ ਚਮਕਦੇ ਬੂਟੇ।
ਤੇ
ਹੂੰ ਬੀਜਾਂ ਦਾ ਫਰਕ ਹੈ ਪੂਰੀ।
ਬੀਜ ਰਲਾ ਦਿੰਨੇ ਵਿੱਚ ਮਾੜੀ ਛਟੀ ਰਲਾ ਦਿੰਨੇ ਆ ਯਾਰ।
ਉਹ ਜੱਗੇ ਠੀਕ ਆ।
ਉਹ ਕਿਆ ਹੋ ਗਿਆ, ਮੋੜ ਦੇ ਲੰਬਾ ਪੈ ਗਿਆ।
ਕਿਆ ਹੋਣਾ, ਬੂਟਿਆਂ ਪਿੱਛੇ ਲੜੀ ਕੇ ਮੋਟਰਸਾਈਕਲ ਪੁੱਠਾ ਪਿਆ।
ਲੈ ਲੈ ਜੱਗਾ ਸਾਹਿਬ
ਉਹ ਤੁਹਾਡੀ ਤੇਲ ਹੈਗਾ,
ਇਹ ਤਾਂ ਰਾਹ ਤੇ ਸੁੱਟ ਲਈ।
ਉਹ ਗਿੱਲਾ ਨਾ ਥੱਲੇ ਸਟੈਂਡ ਕੱਢ ਗਿਆ
ਸਟੈਂਡ ਕਿੱਦਾਂ
ਹੈਗਾ। ਠੀਕ ਹੈ, ਹਾਂ
ਹੋ ਗਿਆ ਕੰਮ ਉਹ ਵੀ।
ਕਿਆ ਹੋ ਗਿਆ?
ਓਵਰ ਹੋ ਗਿਆ,
ਨਿਕਲ ਗਿਆ ਹੋਣਾ ਤੇਲ।
ਤੇਲ ਨਿਕਲ ਜੱਗੇ
ਮਾਂ ਤੇਲ ਥੋੜੀ ਨਿਕਲਦਾ ਹੁੰਦਾ।
ਬਚ ਗਿਆ ਬਚ ਗਿਆ ਬਾਈ ਜੱਗੇ। ਆ ਬੂਟਾ ਕੰਮ ਦਾ ਤੇਰਾ, ਇਹ ਤਾਂ ਮੇਰੇ ਹਿਸਾਬ ਨਾਲ ਅਠਾਰਾਂ ਇੰਚ ਦੇ ਉੱਪਰ ਹੈ।
ਜੱਗੇ ਪੰਦਰਾਂ ਬੂਟੇ ਆ ਇੱਕ ਲਾਈਨ ਚ, ਦੋ ਚਾਰ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ
ਇਹਨੇ ਹੋਰ ਬੰਦੇ ਦੇ ਲਿਆਂਦੇ ਤੇ
ਆਹ ਲਾਈਨ ਬਾਈ ਦਿਖਦੀ ਹੈ ਵੀ ਹੈ ਨਸਲ ਠੀਕ ਯਾਰ।
ਅਠਾਈ ਬੂਟੇ ਆ। ਦੇਖ ਲੈ
ਇਹੋ ਜਿਹੇ ਬੂਟੇ ਪਤੇ ਕਲਮਾਂ ਤਿਆਰ ਕਰੇ ਆਪਾਂ ਵੀ।
ਤੇ ਡੇਢ ਸਾਲ ਅੱਜ ਤੇ ਡੇਢ ਨੂੰ ਹੁਣ
ਯਾਰ।
ਹਾਂ
ਇਹਨੇ ਜੜ ਪਾ ਲਈ,
ਹੁਣ ਤੈਨੂੰ ਮੈਂ ਇਹੀ ਨਾ
ਹਾਂ
ਹੁਣ ਖੁਰਾਕ ਜ਼ਿਆਦਾ ਖਿੱਚਣੀ ਆ ਇਹਨੇ, ਜ਼ਿਆਦਾ ਖੁਰਾਕ ਖਿੱਚਣੀ।
ਗੱਲ ਤਾਂ ਸੁਣ, ਗੱਲ ਤਾਂ ਸੁਣ, ਹੁਣ ਤੈਨੂੰ ਇਹੀ ਉੱਥੇ ਉਹਦੇ ਜਿਹੜੇ ਬਾਲੇ ਦੇ ਮੁੰਡੇ ਨੇ ਲਾਏ ਵੇ ਆ,
ਹਾਂ
ਹਾਂ
ਇਹੀ ਦਿਖਾ ਲੈ ਬੂਟੇ ਉਹਦੇ, ਦੇਖ ਲਈ ਕਿੰਨੇ ਤੁਰੇ ਵੇ।
ਹੂੰ
ਉਹਦੇ ਐ ਵਿੰਗ ਵੀ ਨਹੀਂ ਹੈਗਾ,
ਇਹ ਇਹੋ ਜਿਹੇ ਬੂਟੇ ਪਰ ਤੇ ਦੋ ਪਰ ਤੇ ਕਲਮ ਤਿਆਰ ਕਰੇ, ਆਪ ਕਰੇ,
ਆਪ ਕਰੇ
ਹੂੰ।
ਉਹਦੇ ਵਿੰਗ ਵੀ ਨਹੀਂ ਹੈਗਾ ਬੂਟੇ, ਜਾਂ ਤੀਰ ਮਾਣਾ ਖੜਾ ਸਿੱਧੇ।
ਫੇਰ ਲਾ
ਚਾਹੇ ਕਲਮ ਮਾੜੀ ਹੋ ਰਹਿ ਜਾਵੇ ਕੋਈ ਗੱਲ ਨਹੀਂ, ਛੋਟੀ ਛੋਟੀ ਵਧੀਆ ਰਹਿੰਦੀ ਆ, ਪਰ ਕਲਮ ਮੈਂ ਨਸਲ ਦੀ ਤਿਆਰ ਕਰਿਆ ਆਪ।
ਹੂੰ ਪਰ ਨਸਲ ਤਾਂ ਹੈਗੀ ਆ।
ਜੇ ਕੋਈ ਮਾੜਾ ਰਹਿ ਗਿਆ ਜਦ ਗੁਣਾ ਕਰਨੀ ਆ ਸਲੀ, ਜੇ ਹਜ਼ਾਰ ਰੁਪਏ ਬੂਟੇ ਨੂੰ ਵੀ ਢਾਈ ਲੱਖ ਦੇ ਤਾਂ ਹੁਣ ਖੜੇ ਹਜ਼ਾਰ ਰੁਪਏ
ਹੂੰ
ਗਿਣਤੀ ਦਾ ਨਗਦ ਦਾ ਵੱਧ ਆ, ਕਿੱਲੇ
ਬੂਟੇ ਨੂੰ
ਨਾ ਨਾ
ਜਿੰਨੇ
ਨਾਗ ਤਾਂ ਹੈ।
ਨੱਕ ਗਿਣਿਆ ਜਾਂਦਾ।
ਕਿੱਲੇ ਜਿੰਨੇ ਆ।
ਹੁਣ ਇਹਦੇ
ਪਰ ਇੱਕ ਜੱਗੇ ਆਹ ਤਿੰਨ ਵਾਲੇ ਇੱਧਰ ਵਾਲੇ ਜਾਂ ਬੜੇ ਹੋ ਗਏ,
ਹਾਂ ਹਾਂ
ਆ ਹੁਣ ਦੀ ਗੱਲ
ਇਹ ਤਿੰਨ ਜਗਣੇ ਜਾਣੇ ਆ।
ਬਾਹਰ ਲੈ ਲੈਣਾ, ਤਗੜੀਆਂ ਹੁੰਦੀਆਂ।
ਕਰਦਾ ਨਾ।
ਹੂੰ।
ਤਿੰਨ ਤਿੰਨ ਨਹੀਂ, ਪੂਰੀ ਬਾਹਰ ਲੈਣ ਤਾਂ ਨਹੀਂ ਬਾਹਰਲੀ ਯਾਰ, ਇਹ ਬੂਟਿਆਂ ਦਾ ਫਰਕ ਆ।
ਆ ਕਿਤੇ ਬਾਹਲੀ ਆ ਬਾਹਲੀ ਆ
ਇਹ ਨਸਲ ਦਾ ਫਰਕ ਆ।
ਇਹ ਉਰੇ ਤੱਕ ਆ, ਦੇਖ ਇਹ ਦੋ ਹੋ ਗਏ, ਇੱਕ ਦੋ ਤਿੰਨ ਚਾਰ ਪੰਜ, ਉਰੇ ਤੱਕ ਇਹ ਇੱਕ ਬੀਜ ਆ, ਆ
ਆ ਆ ਦੇਖ, ਆ ਲਾਈਨ ਤੇ ਦੇਖ।
ਅਰੇ ਦਿਖਦਾ ਏ।
ਬੂਟੇ ਤੱਕ ਇੱਥੇ ਤੱਕ। ਉਹਦੇ ਬਾਅਦ ਮੁੱਕ ਗਿਆ ਤਾਂ ਫਿਰ ਦੂਆ ਸ਼ੁਰੂ ਕਰ ਲਿਆ ਦਾ।
ਖੜ ਜਾ, ਅਠਾਈ ਹੋ ਗਏ, ਉਨੱਤੀ, ਤੀਹ, ਇਕੱਤੀ, ਬੱਤੀ, ਆ ਤੇਤੀ ਬੂਟਿਆਂ 'ਚ ਮੈਨੂੰ ਆਹ ਕਿਆਰੇ 'ਚ ਲੱਗੇ ਵੇ ਫਰਕ ਦਿਖਾ ਦਿਓ ਕਿਆ।
ਆ ਤੇਤੀ ਬੂਟੇ ਹੀ ਲੱਖ ਦੇ ਹੋਣੇ ਆ, ਇਹੀ ਲੱਖ ਦੇ ਹੋਣੇ ਜੇ।
ਬੀਜ ਦਾ ਬਹੁਤ ਫਰਕ ਆ, ਬੀਜ ਦਾ ਬਹੁਤ ਫਰਕ ਆ।
ਉਹ ਲੱਖ ਦੇ ਤਾਂ ਹੁਣੇ ਗੱਲ ਸੁਣ ਲੈ ਤੂੰ।
ਆਪਾਂ ਨੂੰ ਨਾ ਜਾਂ ਛਟੀ ਲੈਣ ਜਾਂਦੇ ਆ,
ਹਾਂ ਹਾਂ
ਪਰਸੋਂ
ਇੱਕ ਬੰਡਲ ਨੌ ਦਾ ਵਿੱਚ ਇੱਕ ਸੱਤ ਦਾ ਇੱਕ ਛੇ ਦਾ ਪੁਰਾਣਾ ਪਾ ਕੇ ਰੱਖਦੇ ਆ, ਉਹ
ਆਹ ਦੇਖ,
ਹਾਂ
ਰਲਾ ਦਿੰਦੇ ਆ।
ਜਿੰਕ ਦੋ ਥੈਲੀਆਂ ਪ੍ਰਧਾਨ
ਹਾਂ
ਹੁਣ
ਦੀਆਂ,
ਪਰਸੋਂ ਚੌਥੇ ਪਾਇਆ
ਮੈਂ ਸਾਰਾ ਕੁਝ ਲਾਇਆ ਵਾ ਖੱਤੀ ਜੀ, ਦਸ ਇੱਕ ਲਾਇਆ ਮੈਂ, ਨੌ ਇੱਕ ਲਾਇਆ ਮੈਂ।
ਪਟੇਲ ਕੋਈ ਹਿਸਾਬ ਹੀ ਨਹੀਂ।
ਅੱਛਾ।
ਉਹ ਤੈਂ ਲਾ ਲੈ, ਤੈਨੂੰ ਕਿਆ ਪਤਾ ਕਿਹੜਾ ਆਪਾਂ ਕਹਿ ਕੇ ਤਾਂ ਲਿਆਏ ਉੱਥੇ, ਕਿਆ ਪਤਾ ਕਿਹੜਾ ਜਿਹੜੀ ਆਪ ਤਿਆਰ ਕਰਨੀ ਉਹਦਾ ਬਹੁਤ ਫਰਕ ਆ।
ਹਾਂ
ਜਿਹਨੇ ਕਿੱਲਾ ਲਾਉਣਾ ਆਪਣਾ ਆਪ ਤਿਆਰ ਕਰੇ।
ਉਹ ਤਾਂ ਮਾਸੜ ਆ ਗਿਆ, ਮਾਸੜ ਨੇ ਦੇਖ ਲੈ, ਕਹਿੰਦਾ ਇਹ ਤਾਂ ਪੰਡਤ ਜੀ ਫੂਕ ਦੇਣੇ ਬੂਟੇ ਤੁਸੀਂ ਵੀ ਯਾਰ, ਰੇਹ ਦੂਏ ਲੋਟੇ ਸਿੱਟੇ ਕਰੋ
ਹੂੰ, ਚੱਲ ਪੂਰੀ। ਅੱਛਾ
ਜੜ ਚ ਪਾਤਾ ਤਾਂ ਮੈਂ
ਵੀ ਜੜ ਚ ਪਾਤਾ ਐ ਪਿਆ ਉਰੇ।
ਹੂੰ
ਅੱਛਾ, ਐ ਟੋਆ ਪੱਟ ਕੇ ਜੜ ਚ ਪਾਤਾ।
ਸਾਰੇ ਚ ਪਾਏ ਕਰਨ ਨਾ ਨਾ ਅਸੀਂ ਮੁੱਠੀਆਂ ਸਿੱਟ
ਨਹੀਂ
ਨਹੀਂ, ਉਹ ਤਾਂ ਗੱਲ
ਇੱਥੇ ਇੱਥੇ ਆ ਦੇਖ,
ਯਾਰ ਖਾਣਾ ਹੀ ਬਹੁਤ।
ਵੀ ਛਿੱਟਾ ਮਾਰਨਾ ਚਾਹੀਦਾ।
ਉਹ ਫੇ ਗਲ ਦਿੰਦੀ, ਗਲ ਜਾਂਦਾ ਉੱਥੇ ਉਹ।
ਹਾਂ ਸਾਰੇ ਚ ਸਾਰੇ ਚ ਪਾ ਦੇਣਾ
ਐਂ ਖੜਾਉਣਾ ਚਾਹੀਦਾ ਐ,
ਹੁਣ
ਹੁਣ
ਬਸ ਐਂ ਖੜਾਉਂਦਾ ਜਾਈ ਚਲਾ ਐ, ਇਹਦੇ ਨਾਲ
ਹਫ਼ਤੇ ਬਾਅਦ ਥੈਲਾ ਸਿੱਟੀ ਜਾਂ ਯੂਰੀਏ ਦਾ ਹਫ਼ਤੇ ਬਾਅਦ।
ਹੂੰ
ਮਾਰ, ਬਸ ਐਂ ਉਹ ਆਪੇ ਖਿਣੀ ਜਾਂਦਾ।
ਉਹ ਮਹੀਨੇ ਦੇ ਚਾਰ ਥੈਲੇ ਗਿਣ ਕੇ ਤਰੀਕ ਲਿਖੀ ਜਾਣੀ ਕਰਾਂ, ਮਹੀਨੇ ਦੇ ਚਾਰ ਥੈਲੇ ਪਾਈ ਹੋ ਯੂਰੀਏ ਦੇ, ਬਸ ਚਾਰ ਥੈਲੇ ਯੂਰੀਏ।
ਯੂਰੀਆ ਪਾਈ ਜਾਣਾ ਬਸ। ਲਵਾਈ ਵੀ ਬਹੁਤ ਆ ਇਹਨਾਂ ਦੀ, ਕੱਦ ਕੱਢ ਕੇ।
ਬਾਈ ਵੀ ਦੇਖ ਉਹ ਸਾਲੇ ਉਹੀ ਟਾਵਰ ਤਾਂ ਦੇਖ ਯਾਰ ਫੇਰ।
ਹਿਟੀ ਬੜੀ ਆ।
ਛਾਂਗੇ ਵੀ ਵਧੀਆ ਲੱਗਦੇ।
ਚਲੋ ਫਿਰ ਜੀ
ਉਹ ਮੁਸਕ ਜਗਾ
ਜੇ ਤਾਂ ਵਧਾਉਣੇ ਹੋਰ ਇਹ ਇਹਨੂੰ ਚੂਨਾ ਕਰ ਦੋ ਸਾਰਿਆਂ ਨੂੰ, ਚਿੱਟਾ ਇਹਨਾਂ ਇਹਨਾਂ ਚੂਨਾ ਕਰ ਦੋ,
ਆਹ ਲੈ ਚੂਨਾ ਕਰ ਦਿੰਦੇ ਆ ਇਹਦੇ ਤੇ ਆਉਣ।
ਕੀੜੇ ਦਾ
ਕੀੜੇ ਦੇ ਚੂਨਾ ਲਾ ਦੋ। ਵੀ ਕਿਆ ਮਿਲਿਆ?
ਗੋ ਗੋ
ਗੋ ਮਿਲ ਗਈ। ਇਹ ਕਹਿੰਦੇ ਪੜਾਂਗਾ ਕਰਦੀ। ਕਿੱਥੇ ਬੈਠੀ ਜਗੇ?
ਉਹ ਬੈਠੀ ਆ
ਆਏ ਹੈ ਪੂਰੀ ਮਗਰ ਵੀ ਪੈ ਜਾਂਦੀ ਭਰਾਵਾ ਦੇਖ ਕੇ।
ਲੈ ਮਗਰ ਪੈ ਜਾਂਦੀ ਆ।
ਉਹ ਤੂੰ ਨਾ ਬੜੀ ਵਿੱਚ
ਉਹਨੇ ਕਹਿੰਦੀ ਹੋ ਜਾ ਹੁਣ। ਹਾਂ ਵੀ ਜਿਹਦੀ ਖਾਂਦੀ ਆ ਪਹਿਲਾਂ ਹੀ ਚੂਹਾ ਗਲ ਪਿਆ ਵਾ, ਤੂੰ ਤਾਂ ਹਟ ਜਾ।
ਜੀਰੀ ਖਾਤੀ ਹੈ। ਹੂੰ, ਕਿੱਡਾ ਜਾਨਵਰ ਓਏ।
ਥੱਕੀ ਵੀ ਆ ਇਹ,
ਹਾਂ ਹਾਂ ਹਾਂ
ਪੂਰੀ ਜਿਉਂਦੀ ਆ।
ਪਾਣੀ 'ਚ ਤਾਂ ਜ਼ੋਰ ਨਹੀਂ ਲੱਗਦਾ, ਹੁਣ ਪਣੇ 'ਚ ਜ਼ੋਰ ਲੱਗਦਾ। ਜੇਕਰ ਰੇਹ ਵਾਲਾ ਭਈਆ ਨਾ,
ਫੋਰ ਬਾਈ ਫੋਰ ਲਿਆ ਓਏ।
ਉਹਦਾ ਦੇਖ ਉਹਦਾ ਕਿੱਡਾ ਹੋਇਆ ਪਿਆ।
ਜੇਕਰ ਰੇਹ ਵਾਲਾ ਭਈਆ ਨਾ ਜ਼ੋਰ ਲਾ ਖਾ ਗਿਆ,
ਗੱਲ ਜੱਗੇ ਤੇਰੀ ਠੀਕ ਆ, ਦੇਖੀ ਉਹ ਉੱਥੋਂ ਆਈ ਆ ਇਹ, ਆਉਦੇ ਕਿ ਖੰਗਾ ਪਾਇਆ ਵਾ
ਪੜਾਂਗਾ ਕਰਦੀ ਆਈ ਹੈ।
ਜ਼ੋਰ ਖਾ ਗਈ ਇਹ, ਥੱਕ ਗਈ ਤਾਂ ਹੀ ਤਾਂ ਹਿੱਲਦੀ ਨਹੀਂ।
ਆ ਦੇਖ ਆ ਆ
ਹੂੰ
ਇੱਧਰ ਤੇ ਆਈ ਆ, ਆਹ ਦਿਖਾਈ
ਇਹ ਬਚੇ ਖਾਂਦੀ ਆ ਟਟੀਰੀਆਂ ਤੇ।
ਹੂੰ, ਆਂਡੇ ਖਾਂਦੀ ਪੂਰੀ, ਤਾਂ ਹੀ ਟਟੀਰੀ ਦੇਖਦੀ ਹੈ ਨਾ।
ਹੁਣ ਆਂਡੇ ਤਾਂ ਨਹੀਂ ਹੈਗੇ ਹੁਣ ਤਾਂ।
ਓ! ਅੰਕਲ ਛੇੜਤੀ
ਤਾਂ ਕਿਆ ਹੋ ਗਿਆ ਫਿਰ?
ਲੈ
ਜੱਗੇ ਜ਼ਿਆਦਾ ਪੂੰਛ ਤੇ ਚੱਕ ਲੈ ਲੈ।
ਤੂੰ ਚੱਕ ਲੈ, ਛੜਾ ਬੰਦਾ ਤੂੰ, ਲੈ ਤੇਰੀ ਵੀਡੀਓ ਬਣਾਈਏ।
ਨਾ ਉਹ ਭਰਾਵਾ, ਮੈਂ ਤਾਂ ਡਰ ਲੱਗਦਾ ਮੈਂ ਤੈਨੂੰ ਦੇਖ ਕੇ।
ਆ ਜਾ ਤੂੰ ਹੀ ਮੈਂ ਕਰ ਦੇਣਾ ਮੈਂ
ਇਹ ਤਾਂ ਮੋਟਰਸਾਈਕਲ ਪਾਣਾ ਭੱਜਦੀ ਆ।
ਉਹ ਇਹਨੇ ਸਾਡੀ ਜਿਹਦੀ ਖਾ ਲੈਣੀ ਯਾਰ, ਉੱਥੇ ਨੂੰ ਭੇਜਤੀ। ਬੱਲਾ ਬੱਲਾ ਬੱਲਾ।
ਬਲਾ ਬਲਾ ਬੱਲੂ ਬਚਾਓ, ਜੀਰੀ ਬਚਾਓ।
ਉਹ ਗਈ, ਭੱਜ ਲੈ ਮੂਰੇ ਤੈਨੂੰ ਮੈਂ ਫੜਦਾ।
ਉਹ ਉਹਦੇ ਕਿੱਥੇ ਤੱਕ ਹਿਲਦੀ ਗਈ, ਵੜ ਗਈ।
ਉਹ ਗਈ।
ਚੱਕ ਆਹ ਸਾਈਡ ਪੀ ਆਰ ਛੱਬੀ ਹੈ, ਬੂਝਾ ਚੈੱਕ ਕਰੋ ਕਿਹੜੇ।
ਉਰੇ ਆ, ਉਰੇ ਆ ਮਨੇ ਵਿੱਕੇ ਹਨਾ ਇਹ
ਹਾਂ ਹਾਂ ਅੰਕਲ ਸੇਵਾ ਕਰਦੇ ਨਾ ਬਹੁਤੇ ਬੰਦੇ।
ਇਹ ਬਾਈ ਮਿਹਨਤੀ ਬਹੁਤ ਆ ਮੁੰਡਾ। ਹੁਣ ਤੇ ਸਪਰੇਅ ਵੀ ਕਰਤੀ ਦੂਈ ਤੇਲੀਏ ਦੀ।
ਹੂੰ ਬਾਏ।
ਹੁਣ ਇਹਨੂੰ ਆ ਦੇ ਪੂਰੀ ਕਿਆ ਕਹਿੰਦਾ, ਆਹ ਛੋਟੀ ਆ ਕਹਿੰਦਾ।
ਹਾਂ
ਆਹ ਤਾਂ ਯਾਰ ਫਰਕ ਆ ਜੀਰੀ ਦਾ, ਕਿਉਂ ਗੱਲ ਬਣੀ ਨਹੀਂ ਸਾਲੀ,
ਹਾਂ ਮਾਲ ਘੱਟ ਪਿਆ ਅੰਕਲ।
ਮਾਲ ਘੱਟ ਪਾਇਆ।
ਦੋ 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 ਯੂਰੀਆ ਦੇ ਥੱਲੇ ਹੋਰ ਚੱਕ ਲਿਓ।
ਹੂੰ, ਕੱਦ ਦੇਖ ਲੈ,
ਆ ਦੇਖੋ
ਉਹ ਤੂੰ ਬਾਹਰ ਆ ਜਾ, ਕੋਈ ਜਾਨਵਰ ਹੁੰਦਾ ਵਿੱਚ, ਇੱਧਰ ਆ ਜਾ ਆ ਜਾ ਆ ਜਾ।
ਗੋ ਫਿਰਦੀ ਐ।
ਬਾਬੇ ਦੀ ਕਿਰਪਾ ਨਾਲ ਜੀਰੀ ਪੂਰੀ ਵਧੀਆ।
ਇਹ ਖੜ ਜੂਗੀ ਜੀਰੀ, ਮੈਨੂੰ ਤਾਂ ਐ ਲੱਗਦਾ ਵੀ ਇਹ ਤੱਕ ਖੜ ਜੂ।
ਨਹੀਂ ਕਰਦੀ, ਨਹੀਂ ਖੜ ਜਾਣੀ ਅੰਕਲ
ਅੱਛਾ
ਉਹ ਟਾਕੀਆਂ ਜਿਹੀਆਂ ਪਈਆਂ ਤੇ ਲੋਟ ਹੋ ਗਈਆਂ।
ਜੀਰੀ ਦੀ
ਉਹ ਇਹ
ਹੋ ਗਿਆ
ਉਹ ਵੀ ਛੋਟੇ ਬੜੇ ਵਾਲੀਆਂ
ਤਾਂ ਕੁਛ ਨਹੀਂ,
ਉਹਦਾ। ਚੱਲ ਪੂਰੀ ਪੈ ਜਾਂਦੀ ਮਾੜੀ ਮੋਟੀ ਤਿਆਰ ਭਾਈ। ਆਏ ਆ ਮਾਂਡੇ 'ਚ ਥੋੜੀ ਜੀ ਵੀ ਚੱਲ ਪਈ ਵੀ ਜਿਹੜੀ ਪਈ ਤੀ ਬਿਮਾਰੀ ਆ ਇੱਕ ਸੌ ਇਕੱਤੀ ਪਤਾ ਨਹੀਂ ਅਠਾਈ ਅਠਾਈ ਵੀ ਹੈ।
ਚੱਲ ਪਈ ਪੂਰੀ ਫੇਰ ਦੁਬਾਰਾ ਚੱਲ ਪਈ ਮਹਾਰਾਜ।
ਇਹ ਦੇਖ ਲਓ ਐਨ ਮਤਲਬ ਖਾਸਾ ਬਿਮਾਰੀ ਪਈ ਪਈ ਐ। ਪਰ ਆਏ ਆ ਹੁਣ ਜਿਹੜੇ ਬੜੇ ਬੁੱਝੇ ਬੜੇ ਹੋ ਗਏ, ਛੋਟੇ ਛੋਟੀ ਰਹਿ ਗਏ। ਆ ਦੇਖ ਲੈ ਪੂਰੀ ਸਾਰੀ ਉਹ ਤੱਗੀ ਪਈ ਡਾਊਨ ਹੈ।
ਹਾਂ, ਆ ਦੇਖ ਲੈ ਵਿੱਚ ਕਿੰਨੇ ਆ। ਕਈ ਬੰਦੇ ਕਈ ਬੰਦੇ ਕਮੈਂਟ ਕਰਦੇ, ਕਹਿੰਦੇ ਡਰਾਈ ਜਾਂਦੇ ਸਾਨੂੰ।
ਕਹਿੰਦਾ ਪੂਰੀ ਬਾਈ ਆ ਦੇਖ ਲਓ ਬਾਈ, ਆ ਛੋਟੇ ਬੁੱਝੇ ਵਾਲੇ ਬਾਈ ਤੁਸੀਂ ਕਹਿੰਦੇ ਹੈ ਨਹੀਂ, ਲੈ ਆ ਤੁਹਾਡੇ ਮੂਹਰੇ ਹੀ ਹੈ ਬਿਮਾਰੀ ਵੀ ਭਾਈ, ਤੁਸੀਂ ਕਹਿੰਦੇ ਹੈ ਨਹੀਂ।
ਆ ਦੇਖ ਲੈ ਤੇਰੇ ਸਾਹਮਣੇ ਆ।
ਇੱਕ ਸੌ ਅਠਾਈ ਵੀ ਹੈ ਲੈ। ਇਹ ਚ ਹੁਣ ਦੱਸੋ ਕਿਆ ਝੂਠ ਹੈ। ਆ ਸਾਰੀ ਖੇਤ ਮੂੰਹ ਨੂੰ ਨੀ ਲੱਗਦਾ, ਐਂ ਲੱਗੀ ਜਾਂਦਾ ਵੀ ਪਤਾ ਨਹੀਂ ਕਿਆ ਹੋ ਗਿਆ, ਕਿਉਂਕਿ ਹੁਣੇ ਇਹੋ ਜਿਹਾ ਲੱਗਦਾ ਇਹ ਇਹਦਾ ਸਿਰੇ 'ਤੇ ਜਾ ਕੇ ਬਾਈ ਕੁਛ ਨਹੀਂ ਪਤਾ ਬੱਲੀ ਲੱਗਣੀ ਨਹੀਂ ਲੱਗਣੀ, ਭਰੋਸਾ ਨਹੀਂ ਹੈਗਾ।
ਹੂੰ ਉੱਚਾ ਨਹੀਂ ਮਾਤਾ, ਕੋਈ ਭਰੋਸਾ ਨਹੀਂ।
ਕਿਉਂਕਿ ਹੁਣੇ ਇਹੋ ਜਿਹਾ ਇਹ ਲੈ ਸਾਰਾ ਖੇਤ ਡਾਮਾਡੋਲ ਹੋਇਆ ਪਿਆ। ਲੈ ਦੇਖ ਲਓ ਬਾਈ, ਲੈ ਪੂਰਾ ਇਹ ਚਾਰ ਕਿੱਲੇ, ਚਾਰ ਕਿੱਲੇ ਹੀ ਇਹੋ ਜਿਹੇ ਹੋਏ ਪਏ, ਇੱਕੇ ਬੀਜ ਲੱਗਿਆ ਪਿਆ ਇੱਕ ਸੌ ਅਠਾਈ। ਲੈ ਆ ਵੀ ਦੇਖ ਲਓ ਬਾਈ, ਲੈ ਮੇਰੀ ਬਿਮਾਰੀ ਪਤਾ ਨਹੀਂ ਕਿਹੜੇ ਕਿੱਧਰ ਤੇ ਆ ਗਈ ਹੈ।
ਇੱਧਰ ਜ਼ਿਆਦਾ, ਇੱਧਰ ਜ਼ਿਆਦਾ, ਉਹ ਪਰਲੀ ਸਾਈਡ ਘੱਟ ਦੀ।
ਹੈਂ ਹਾਂ ਪੂਰੀ ਕਿੱਥੇ ਤੇ ਆ ਗਈ ਇੰਨੀ ਬਿਮਾਰੀ ਯਾਰ। ਲੈ ਆ ਲੈ ਲਓ ਬਾਈ, ਪੂਰੀ ਟੀਮੇ ਬਹਿ ਗਈ। ਲੈ ਬਹਿ ਕੇ ਦਿਖਾਉਂਦਾ ਤੁਹਾਨੂੰ, ਲੈ ਇੱਥੇ ਦੇ ਤੱਗਿਓ ਹੈ ਬਾਈ ਪੂਰੀ। ਐਤਕੀ ਤਾਂ ਛੱਬੀ ਉਹ ਵਧੀਆ ਰਹੀ ਨਾ ਪੀ ਆਰ।
ਉਹ ਯਾਰ ਡੱਬੀ ਤਾਂ ਲਾਤੀ ਖੜ ਜੂਗੀ ਅਮਨੇ।
ਛੱਬੀ।
ਖੜ ਜਾਣੀ ਖੜ ਜਾਣੀ ਅੰਕਲ। ਹਾਂ ਰਾਉਂਡ ਅਪ ਦਾ ਤਾਂ ਫਰਕ ਹੈ ਜੱਗੇ।
ਉਹ ਅਮਨੇ ਉਹ ਅਮਨੇ ਅਜੇ ਕਿੰਨੇ ਚਿਰ ਦੀ ਹੋਈ ਆ?
ਹੂੰ ਹੂੰ
ਕਾਹ ਤਰੀਕ ਨੂੰ ਲਾਈ ਆ? ਪੰਦਰਾਂ ਨੂੰ।
ਪੰਦਰਾਂ
ਪੰਦਰਾਂ ਕਿਹਾ ਸੀ ਉਹ, ਪੰਦਰਾਂ ਜੂਨ ਨੂੰ ਲਾਈ ਆ, ਪੰਦਰਾਂ ਜੁਲਾਈ, ਇੱਕ ਮਹੀਨਾ ਹੋ ਗਿਆ।
ਪੰਦਰਾਂ ਤੇ ਪੰਦਰਾਂ ਮਹੀਨਾ ਡੇਢ ਮਹੀਨੇ ਦੀ ਹੋ ਗਈ। ਹੂੰ
ਅੱਜ ਕਿੰਨੀ ਆ? ਪੱਚੀ।
ਹੂੰ
ਪੰਦਰਾਂ ਤੇ ਦਸ, ਹਾਂ ਇੱਕ ਮਹੀਨਾ ਤੀਹ, ਹਾਂ ਪਚਵੰਜਾ ਦਿਨ ਦੀ ਹੋ ਗਈ।
ਦੋ ਮਹੀਨੇ ਦੀ ਹੋਣੇ ਵਾਲੀ, ਪੰਜ ਦਿਨ ਰਹਿ ਗਏ, ਪਚਵੰਜਾ ਦਿਨ ਦੀ ਹੋ ਗਈ।
ਲੈ ਬਾਈ
ਆ ਕਾਹਦੇ ਪਈ ਪਈ
ਹੂੰ
ਉਹਨੇ ਮਿੱਟੀ ਚੱਕੀ ਦੀ ਪੂਰੀ
ਆ ਲੈ, ਆਮਨੇ ਢਿੱਡ ਤੇ ਹੀ ਆ ਗਈ।
ਤੱਗੀ?
ਹਾਂ ਜੇ ਸਿੱਧੀ ਕਰਕੇ ਦੇਖੀਏ ਅੰਕਲ, ਆਹ ਚੂਹੇ ਰੱਖੇ ਪਏ।
ਆੜੀ ਆ ਚੂਹੇ
ਆ ਬਾਈ ਪੂਰੀ ਤੂੰ ਐਂ ਦੱਸ,
ਆ ਦੇਖ,
ਹਾਂ
ਸੂਰਜ ਮੱਥੇ ਲਾ ਦੇ ਵੀ ਜੀਰੀ ਤੈਨੂੰ ਲੱਗਦਾ ਵੀ ਖੜ ਜੂਗੀ ਇਹ?
ਹੁਣ ਭਈਏ ਹੈਗੇ ਮੇੜੇ ਬਣਾ ਦਿੰਦੇ ਆ। ਜੇ ਨਹੀਂ ਖੜਦੀ, ਭਈਏ ਹੈਗੇ ਮੇੜੇ ਬਣਾ ਦਿੰਦੇ।
ਪੂਰੀ ਸਿਰਾ ਹੀ ਲਾਉਂਦਾ ਏ। ਕਹਿੰਦਾ ਗੰਨਾ ਤਾਂ ਹਲੇ ਘੱਟ ਆ, ਹੁਣ ਜੀਰੀ ਬਣਾ ਲੈਂਦੇ ਆ।
ਹਾਂ, ਜੀਰੀ ਬਣਾ ਦਿੰਦੇ ਭਾਈ।
ਲੈ ਇੱਕ ਸਾਈਡ ਬਾਈ ਇੱਕ ਸੌ ਅਠਾਈ, ਇੱਧਰ ਛੱਬੀ, ਡੇਲਾ ਪੂਰੀ ਕਿੰਨਾ ਫਰਕ ਹੈ, ਜ਼ਮੀਨ ਆਸਮਾਨ ਦਾ ਫਰਕ ਆ ਬਾਈ।
ਜ਼ਮੀਨ ਅਸਮਾਨ ਦਾ ਫਰਕ ਆ।
ਜੇ ਬੰਦਾ ਕੋਲ ਤੇ ਦੇਖ।
ਇਹ ਜਿਹੜਾ ਅਠਾਈ ਹੈ ਨਾ, ਇਹ ਊਂ ਵੀ ਮਧਰਾ ਹੀ ਰਹਿੰਦਾ, ਇਹ ਮਧਰਾ ਰਹਿੰਦਾ।
ਹਾਂ, ਇਹ ਵੀ ਮੰਦਰ ਰਹਿੰਦਾ, ਬਿਮਾਰੀ ਨੇ ਝੁਲਸਤਾ ਪੂਰੀ ਐਤਕੀ।
ਇਕੱਤੀ ਮੰਦੀ ਰਹਿੰਦਾ। ਊਂ ਦੱਸਦਾ ਤੈਨੂੰ ਵੀ ਬੀਜ ਮਾੜੇ ਨਹੀਂ ਤੇ ਹੈਗੇ ਇਹ।
ਹੂੰ ਵੀ ਝਾੜ ਕਹਿੰਦੇ ਪੂਰਾ ਤਾਂ ਵੀ ਬਹਿਰਸ ਆ ਗਏ ਜਾਂ।
ਹਾਂ, ਆਹ ਬੂਝਾ ਹੀ ਦੇਖ ਲੈ, ਆਹ ਇਹਦੇ ਸਾਹਮਣੇ ਦੇਖ ਲੈ, ਆਹ ਬੂਝਾ ਦੇਖ ਲੈ ਆਹ, ਠੀਕ ਆ।
ਹੂੰ ਹੂੰ
ਤੇ ਉੱਧਰ ਜਾ ਕੇ ਗਿਣ ਦੇਖ ਲੈ, ਇਹਦੇ ਗਿਣ ਬਿੱਲੇ ਕਿੰਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਇਹ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਓਏ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ, ਸਤਾਈ ਆ ਇਹਦੇ।
ਹੂੰ ਦਸ ਸੋਲਾਂ ਸਤਾਰਾਂ ਅਠਾਰਾਂ ਵੀਹ ਇੱਕੀ ਬਾਈ ਤੇਈ ਛੱਬੀ ਹੈ ਸਤਾਈ। ਇੱਕ ਸੌ ਅਠਾਈ ਨੂੰ ਬਾਈ ਸਤਾਈ ਹੈ। ਵੀ ਬਿਮਾਰੀ ਨੇ ਝੁਲਸਦੀ, ਬੀਜ ਨਹੀਂ ਮਾੜਾ ਇਹ, ਇਹਦਾ ਝਾੜ ਬਹੁਤ ਦਿੰਦਾ ਤਾ ਬਾਈ ਬੀਜ ਇਹ।
ਹੁਣ ਇਹਦੇ ਦੇ ਇਹਦੇ ਦੇਖ, ਇਹਦੇ ਜਿਹੜਾ ਮਰਜ਼ੀ ਬੂਝਾ ਫੜ ਲਾ, ਜਿਹੜਾ ਤੈਨੂੰ ਵਧੀਆ ਲੱਗਦਾ ਆਹ ਫੜ ਲਾ, ਚੱਲ ਬੜਾ ਠੀਕ ਆ।
ਹੂੰ ਹੂੰ ਨਿੱਗਰ ਫੜ ਲੈ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ, ਚੌਵੀ ਇਹਦੇ, ਉਹਦੇ ਅਠਾਈ ਆ।
ਦੋ ਅਠਾਰਾਂ ਚੌਵੀ ਹੈ, ਉਹਦੇ ਅਠਾਈ ਤੇ ਛੱਬੀ ਦੇ ਬਾਈ ਚੌਵੀ, ਉਹਦੇ ਅਠਾਈ ਹੈ। ਵੀ ਬੀਜ ਮਾੜਾ ਨਹੀਂ, ਆਪਣੇ ਵੀਰ ਵੀ ਕਹਿੰਦੇ ਵੀ ਜਿਹੜੇ ਏਰੀਏ 'ਚ ਹੋਇਆ ਬਹੁਤ ਵਧੀਆ ਹੋਇਆ, ਜਿੱਥੇ ਬਿਮਾਰੀ ਪੈ ਗਈ ਉੱਥੇ ਵੀ ਖਤਮ ਹੈ ਇਹ।
ਬਿੱਟੂ ਰੰਗ ਨਹੀਂ ਉੱਧਰ ਸਾਰੇ ਇਹੀ ਬੀਜਦੇ, ਬਿੱਟੂ ਕਹਿੰਦਾ ਇਕੱਤੀ ਉਹ ਬੀਜਦੇ ਸਾਡੇ।
ਹਾਂ ਹੂੰ ਆਪਣੇ ਬਾਈ ਇਹ ਬਿਮਾਰੀ ਨੇ ਖਾ ਲਏ, ਜਿੱਥੇ ਹੋਇਆ ਉੱਥੇ ਠੀਕ ਹੈ, ਸਾਡਾ ਏਰੀਆ ਰਗੜਦਾ ਇਹ।
ਬਿੱਟੂ ਨੇ ਕਹਿੰਦਾ ਸਾਡੇ ਆਪਣਾ ਅਠੱਤੀ ਅਠੱਤੀ ਕੁਇੰਟਲ ਕਹਿੰਦਾ ਇਹ ਨਿਕਲਦੀ, ਨਾਲੇ ਅਸੀਂ ਕੇਰਦੇ ਆ ਕਹਿੰਦਾ ਮਸ਼ੀਨ ਨਾਲ।
ਆ ਜਾ ਬਾਈ, ਹੈਗਾ ਫਰਕ,
ਹੁਣ ਫਰਕ ਆ ਬਾਈ ਆਪਣਾ ਜ਼ਮੀਨਾਂ ਜ਼ਮੀਨਾਂ ਦੇ ਏਰੀਆ ਦਾ ਫਰਕ ਆ।
ਇਹ ਤਾਂ ਹੈ ਪੂਰੀ।
ਉਹ ਕਈ ਏਰੀਆ 'ਚ ਹੈ ਹੀ ਉਹ ਨਹੀਂ, ਜਮਾਂ ਹੀ ਬਿਮਾਰੀ ਨਹੀਂ ਹੈਗੀ।
ਹੂੰ
ਉਹ ਆਪਾਂ ਨੂੰ ਕਹਿੰਦੇ ਵੀ ਇਹ ਤਾਂ ਟੀਚਰਾਂ ਕਰਦੇ, ਮਖੌਲ ਕਰਦੇ ਆ ਕਿ ਨਹੀਂ।
ਜਿਹਨੂੰ ਪਤਾ ਏ, ਜਿਹਦੇ ਹੈਗੀ ਉਹਨੂੰ ਫਿਰ ਪਤਾ ਵੀ ਹੈ।
ਹਾਂ, ਉਹਨੂੰ ਉਹਨੂੰ ਤਾਂ ਬੰਦੇ ਨੂੰ ਪਹਿਲੇ ਹੀ ਪਛਾਣ ਹੋ ਜਾਂਦੀ, ਉਹ ਤਾਂ ਦੇਖ ਕੇ ਦੱਸ ਦਿੰਦਾ ਦੂਰ ਤੋਂ ਉਹ।
ਇਹਦਾ ਬਾਈ ਖੇਤ ਇਹ ਦੱਸ ਦਿੰਦਾ ਵੀ ਐਂ ਡਾਮਾ ਡੱਬਾ ਜਿਹਾ ਹੋਇਆ ਹੁੰਦਾ ਏ।
ਹੂੰ
ਲਓ ਜੀ ਬਾਈ ਇੱਕ ਸੌ ਛੱਬੀ ਨੇ ਤਾਂ ਨਜ਼ਾਰਾ ਲਿਆ ਛੱਡੇ। ਹਾਂ ਜੱਗੇ,
ਪੂਰੀ ਕਿਰਪਾ ਬਾਈ ਬਾਬੇ ਦੀ।
ਕਿੰਨੇ ਦਿਨ ਬਾਅਦ ਚਲਾਈ ਹੈ?
ਪੰਦਰਾਂ ਵੀਹ ਦਿਨ ਹਵਾ ਲਾ ਤੇਰਾਂ ਪਾਰਟੀਆਂ ਤੇਰਾਂ ਪਾਰਟੀਆਂ ਹੁਣ ਤਾਂ
ਪੰਦਰਾਂ ਵੀਹ ਦਿਨ ਹੋ ਗਏ ਜੀ।
ਪੰਦਰਾਂ ਵੀਹ ਦਿਨ ਬਾਈ ਐਂ ਸੋਕਾ ਲਵਾ ਕੇ ਜੀਰੀ ਚੱਲਦੀ ਹੈ ਜੇ ਦੇਖਿਆ ਜਾਵੇ ਪ੍ਰੋਜੈਕਟ।
ਨੱਕਾ ਵੱਢਣ ਦੀ ਲੋੜ ਨਹੀਂ, ਚੂਹੇ ਨੇ ਆਪੇ ਨੱਕਾ ਵੱਢ ਦੇਣਾ।
ਤਾਂ ਕੋਈ ਰੇਹ ਪਾਉਣ ਨਹੀਂ ਪਜੰਤ ਲੱਗਦਾ ਹੈਗਾ।
ਹੂੰ
ਜਿਹੜੀ ਉਹ ਸਾਈਡ ਜ਼ਿਆਦਾ ਮਰ ਗਈ ਉੱਧਰ।
ਆ ਅੰਕਲ ਆ ਤੇਰਾ ਪਰਲਾ ਪਲਾਟ ਸਾਰੇ ਹੀ ਵਧੀਆ ਏ, ਐਨ ਰੂਹ ਲੱਗਦੀ ਉਰੇ ਆ ਕੇ ਹੁਣ।
ਹਾਂ ਹਾਂ, ਭਲਾ ਚਾਰੇ ਕਿੱਲੇ Diesel ਟੌਪ ਆ।
ਟੌਪ ਕਲਾਸ ਠੰਡਾ ਹੈ,
ਬਹੁਤ ਲਿਮਕਾ।
ਲਿਮਕਾ ਹੈ। ਰੋਡੀ ਯਾਰ ਰਾਤ ਸੌਦਾ ਕਰਾਇਆ ਤੂੰ ਇੰਨਾ ਤੇਜ਼ ਹੈ, ਘੰਟੇ 'ਚ ਪੜਤੇ ਹੈ।
ਕਿੰਨੇ ਦਾ ਰੋਟੀ? ਨੌ ਹਜ਼ਾਰ ਦਾ।
ਪੂਰੀ ਰਾਤ ਹਾਲੇ ਰੋਡੀ ਤੇ ਫੋਨ ਕਰਾਇਆ ਆ, ਸਵੇਰੇ ਸਮਾਨ ਲੈ ਕੇ ਵੀ ਆ ਗਿਆ।
ਹਾਂ,
ਦੇਖ ਲੈ
ਅਸੀਂ ਬੁੱਠਾਂ ਨੂੰ ਸੌਦਾ ਦਵਾ ਠੰਡੇ ਦੀ ਬੋਤਲ ਬਣਦੀ ਆ, ਬਣਦੀ ਆ।
ਹੁਣ
ਕਹਿ ਨਹੀਂ ਠੇਕੇਦਾਰ ਨੂੰ ਨਹੀਂ ਭੈਣ ਚੋ ਮੋਲੀ ਮਕਰਾ ਦੇਣਾ, ਹੁਣੀ ਭਜਾ ਦੇਣੇ ਉਰੇ।
ਪੱਟੇ ਪਟਾਏ ਰੱਖ ਲੈਣੇ ਆ।
ਪੱਟੇ ਪਟਾਏ ਰੱਖ ਦੇਣੇ।
ਮੋਲੀ ਕਿੱਥੇ ਯਾਰ, ਪਾਣੀ ਪੀਣਾ ਆ।
ਫੋਨ ਕਰ ਰਹਾ
ਹੂੰ ਚਾਹ ਕੀ
ਹੋਰ ਭੈਣ ਚਾਹ ਵੀ ਵਿੱਚ ਕਰੀ ਆ, ਚਾਹ ਥੋੜੀ ਵਿੱਚ ਹੁੰਦੀ ਆ।
ਉਹ ਜਗੇ ਇੰਨੇ ਬੰਦੇ ਪੂਰੀ ਕਿਆ ਬਚੂਗਾ?
ਹਾਂ ਹੂੰ,
ਪਹਿਲਾਂ ਹੋਰ ਪਾਸੇ ਜਾਣਾ ਹੋਣਾ, ਕੂਰੀ ਭਰਨੀ ਜਾਏ ਰੋਟੀ ਗੱਡੀ ਹੋਰ ਪਾਸੇ ਵੀ ਜਾਣਾ।
ਆਹੀ ਭਰ ਲੈਂਦੇ ਗੱਡੀ, ਮਾਲ ਪਿਆ ਥੋੜਾ ਜਿਹਾ ਉਹਦੇ ਤੇ ਚੱਲੂਗਾ, ਪੂਰਾ ਹੋ ਜਾਊਗਾ।
ਹੂੰ ਠੀਕ ਹੈ, ਚੱਲਦਾ ਕੰਮ ਬਾਈ ਮਾਰੋ ਮਾਰ। ਬਾਈ ਜੀ ਇੱਕ ਸੌ ਬੱਤੀ ਬੀਜ ਨੇ ਵੀ ਰਗੜ ਤੇ ਕਿਸਾਨ। ਅੰਕਲ ਬੀਜ ਨਵਾਂ ਆਇਆ ਤਾਂ ਰਗੜ ਤਾ,
ਜੀ ਨਵਾਂ ਆਇਆ ਤਾਂ ਜੀ ਬਹੁਤ ਔਖਾ ਮਿਲਦਾ ਬਾਈ ਜੀ। ਪਚਵੰਜਾ ਹਜ਼ਾਰ ਰੁਪਏ ਠੇਕਾ ਲੈ ਕੇ Jatt ਨੇ ਉੱਪਰ ਵੀਹ ਹਜ਼ਾਰ ਖਰਚਾ ਕਰਿਆ। ਦੇਖ ਲਓ ਕਿਆ
ਜਿਹੜੇ ਚੰਗੇ ਬੀਜ ਤੇ ਪੂਰੀ ਉਹ ਬੰਦ ਕਰਾਤੇ।
ਉਹ ਬੰਦ ਕਰਾਤੇ, ਹਾਈਬ੍ਰਿਡ ਦੀ ਖੁੱਲ ਦੇ ਦਿੰਦੇ ਆਹ ਹੋਣਾ ਹੀ ਨਹੀਂ ਤਾਂ।
ਉਹ ਬੰਦ ਕਰਾਤੇ। ਪਝੱਤਰ ਜ਼ੀਰੋ ਇੱਕ ਅਰੇ ਦੂਆ ਕਿਹੜਾ ਤਾਂ ਜਿਹੜਾ ਮਲਕੀਤ ਸਿੰਘ ਨੇ ਲਾਇਆ ਕਰਦੇ ਕਿਆ ਉਹ।
ਤੇ
ਤੇਰੀ ਤੇ ਤੇਰਾ ਚੱਲ ਚਾਰ ਦਾਣੇ ਤਾਂ ਪੱਲੇ ਪੈਂਦੇ ਤੇ ਆ ਬੀਜ ਲੋ ਇੱਕ ਸੌ ਬੱਤੀ ਦਾ ਉਹ ਤੇ ਕਿਆ ਹੋ ਗਿਆ।
ਹਾਂ,
ਇੱਕ ਸੌ ਬੱਤੀ ਬੀਜ ਆ ਬਾਈ, ਸਹੀ ਗੱਲ ਹੈ ਜੱਗੇ।
ਡੇਢ ਕੁ ਕਿੱਲੇ ਦਾ ਗੇੜਾ, ਦੋ ਦਾ ਦੋ ਹੀ ਹੁਣ
ਦੋ ਜੱਗੇ ਘੱਟੋ ਘੱਟ ਦੋ।
ਹੂੰ ਬਹੁਤ ਬਿਮਾਰੀ ਜੱਗੇ ਯਾਰ, ਮੈਂ ਤਾਂ ਅੱਜ ਦੇਖਿਆ।
ਦੋ ਕਿੱਲੇ ਆ। ਹਲੇ ਸਪਰੀਮ ਚਾਲ ਚੱਲ ਗਈ।
ਉਹ ਚੱਲ ਗਈ, ਉਹ ਤਾਂ ਜਿਹੜੀ
ਇਹਨੇ ਨਹੀਂ ਝੱਲੀ ਨਾ
ਹੂੰ ਚਲੋ ਫੇਰ।
ਠੀਕ ਆ ਜੀਰੀ ਦਾ ਨਾ ਉਦਾਂ।
ਹਾਂ ਹਾਂ ਦੋ ਦੋ ਗੇੜੇ ਲਾ ਕੇ ਭੱਜ ਕੇ ਕਿੱਲੇ ਪਰ ਨੂੰ।
ਜੀਰੀ ਤੇਰੀ ਵਧੀਆ, ਪਾਣੀ ਕਾਹਤੇ ਲਾਉਂਦਾ
ਪੱਖਾ ਤਾਂ ਪਰਸੋਂ ਠੀਕ ਕਰਾਇਆ ਜੇ ਤਾਂ ਤਿੰਨ ਵਾਰੀ ਖੋਲ ਲਿਆ, ਤਿੰਨ ਚਾਰ ਵਾਰੀ।
ਇਹ? ਮੈਂ ਕਹਿੰਦਾ ਜੱਗੇ ਮੀਂਹ ਢੀਕਦਾ, ਪੱਖੇ ਨੇ ਲਿਆ ਲਿਆ।
ਪੱਖੇ ਨੇ ਉਲਝਾ ਲਿਆ ਇਹ।
ਸ਼ੁਕਰ ਆ ਜੇ ਪਾਣੀ ਘੱਟ ਲਾਇਆ ਨਹੀਂ, ਬਿਮਾਰੀ ਪੈ ਜਾਂਦੀ ਯਾਰਾ ਪਾਣੀ ਨੂੰ ਵੀ।
ਤਾਂ ਹੀ ਤਾਂ ਮੈਂ ਪਾਣੀ ਨਹੀਂ ਲਾਇਆ ਹੈਗਾ।
ਚੂਹਾ ਤਾਂ ਨਹੀਂ ਉਰੇ? ਗੰਨਾ ਉਰੇ ਵੀ ਤੇਰੇ ਲਾਗ ਹੈਗਾ ਯਾਰ।
ਚੂਹਾ ਜਮੀ ਨਹੀਂ ਹੈਗਾ ਉਰੇ,
ਹਾਂ
ਚੂਹਾ ਨਹੀਂ ਹੈਗਾ ਇੱਥੇ,
ਉਧਰ ਹੀ ਆ ਘਰ ਕੋਲ।
ਚੂਹਾ ਕਾਹਤੇ ਨਹੀਂ ਹੈਗਾ ਉਰੇ?
ਉੱਥੇ ਛੱਡੀ ਜਾਂਦੇ ਮੇਰੇ ਫੜ ਫੜ ਕੇ ਅੰਦਰ ਤੇ।
ਹਾਂ
ਐਡੇ ਐਡੇ ਮੋਟੇ ਚੂਹੇ ਆ ਗੰਨੇ ਚੋਂ ਨਿਕਲਦੇ ਜਿਹੜੇ।
ਜੱਗਾ ਕਹਿੰਦਾ ਮੈਂ ਮੱਥਾ ਤਾਂ ਟੇਕ ਆਵਾਂ, ਕਹਿੰਦਾ ਫਿਰ ਮੈਂ ਤੇ ਮਿੱਠਾ ਵਿਖਾ ਬਣ ਜਾਂਦੇ ਜਾਂਦੇ ਨੇ, ਇਹ ਵੀ ਚੱਕਰ।
ਜਾ ਕੇ ਆਉਣਾ ਪੈਣਾ ਯਾਰ, ਉੱਥੇ ਜਾ ਕੇ ਆਉਣਾ ਪੈਣਾ, ਚੂਹੇ ਦਾ ਕੰਮ ਖਰਾਬ ਆ।
ਜੱਗੇ ਦਵਾਈਆਂ ਅਗਲ ਜਿੰਨਾ ਮਰਜ਼ੀ ਮਾਰ ਲੈ, ਮੱਥਾ ਵੀ ਦੇਖ ਲੋ ਕੁਆ ਟੇਕ ਕੇ, ਖਬਰੇ ਬਾਬਾ ਮੰਨੇ ਜਾਵੇ।
ਉਹੀ ਤਾਂ ਗੱਲ ਹੈ।
ਬਾਈ ਮੈਂ ਵੀ ਮਹਾਰਾਜ ਦਾ ਨਾਂ ਲੈ ਕੇ ਮੱਥਾ ਟੇਕ ਕੇ ਆਇਆ ਥਾ, ਮੈਂ ਕਿਹਾ ਮਹਾਰਾਜ ਭਾਈ ਬਖਸ਼ ਦੇ।
ਹੂੰ
ਪਰ ਘੱਟ ਆ ਚੂਹਾ
ਘਟ ਗਿਆ,
ਤੁਹਾਡੇ ਤਾਂ ਨਹੀਂ ਹੈਗਾ ਰੋਟੀ ਚੂਹਾ?
ਸਾਡੇ ਨਹੀਂ ਹੈਗਾ ਕੋਈ, ਸਾਡੇ ਬਥੇਰਾ ਉਧਰ ਉਹ ਪਿੱਛੇ ਉਹ ਧਾਨ
ਝੂਠ ਨਾ ਬੋਲ, ਦੇਖ ਲਾ ਉਹਦੇ ਦੋ ਫੜ
ਹੁਣ ਮੰਨ ਗਿਆ,
ਲਾਏ
ਮੰਨ ਗਿਆ ਹੈਗਾ ਚੂਹਾ।
ਮੰਨ ਗਿਆ ਹੁਣ।
ਪਿੱਛੇ ਤੇ ਆਈ ਜਾਂਦੇ ਯਾਰ।
ਕਿਹੜਾ ਬੀਜ ਹੈ ਇਹ? ਛੱਬੀ ਹੈ। ਵਧੀਆ ਰਿਹਾ ਐਤਕੀ, ਬਚ ਗਿਆ ਤੂੰ, ਨਹੀਂ ਤੂੰ
ਹਾਂ
ਨਹੀਂ ਤਾਂ ਮੈਂ ਆਈ
ਪੁੱਠਾ ਸਿੱਧਾ ਬੀਜ ਲਾ ਵੀ ਲੈਂਦਾ ਕੱਤੀ ਕੁੱਤੀ ਆ ਐ ਜਗੇ ਠੇਕੇ ਵਾਲੀ ਜ਼ਮੀਨ ਇਹਨੇ ਰਗੜਿਆ ਜਾਣਾ ਤਾਂ।
ਮੈਂ ਮੈਂ ਕਿਹਾ ਤਾਂ ਮੈਂ ਛੱਬੀ ਬੀਜੀ, ਹੋਰ ਕੋਈ ਨਾ ਬੀਜੀ।
ਨਾਲੇ ਇੰਜਣ ਆ, ਇੰਜਣ ਤੇ ਇਹਦਾ ਚੱਲ ਜੂ।
ਛੱਬੀ ਬਾਰਾਂ। ਹਾਂਜੀ ਵੈਸੇ ਯਾਰ ਤੇਰੇ ਪਾਣੀ ਗੰਨੇ ਗੁੰਨੇ ਜਾਂ ਮੀਂਹ ਦੇ ਸੁੱਕੇ ਹੀ ਨਹੀਂ ਹੋਣਾ, ਸਾਈਡਾਂ ਵਾਲਾ ਪਾਣੀ ਪੈਂਦਾ ਹੋਣਾ ਡੂੰਘਾ ਖੇਤ।
ਹੂੰ
ਮੀਂਹ ਪਿਆ ਕਿਹੜਾ, ਆਪਣੇ ਤਾਂ ਪਿਆ ਹੀ ਨਹੀਂ ਕੋਈ।
ਉਹ ਜਦ ਇਹ ਪਿਆ ਯਾਰ ਖੇਤ ਵਾਏ ਤੇ ਮੈਂ ਯਾਰ ਡੁੱਬਿਆ ਰਿਹਾ ਫਿਰ।
ਚੱਲੀਏ ਆ ਛਤਰੀ ਵਾਲੀ ਨਹੀਂ।
ਐਤਕੀ ਕੱਖ ਵੀ ਨਹੀਂ ਹੋਇਆ ਇਹਦੇ ਚ, ਪਿਛਲੀ ਵਾਰ ਬਹੁਤ ਆ।
ਹਾਂ
ਲਾ ਦਈਏ ਲਿਆ ਕੇ ਕਿਸੇ ਪਾਸੇ ਤੇ।
ਲਾ ਦਈਏ, ਦੂਆ ਬੂਝਾ ਵੀ ਲਾ ਜਾਂਦੇ ਸੀ ਪੱਟ ਕੇ, ਦੇਖ ਲੈ ਜੀ ਉਹ ਲਾਉਣਾ।
ਗਾਨੂੰ ਕੱਢਣਾ ਪੈਂਦਾ ਯਾਰ ਫਿਰ।
ਘੁੰਮ ਲਾ ਵਿੱਚ ਇੱਕ ਅੱਧਾ ਹੋਊਗਾ, ਫੜ ਕੇ ਕੱਢ ਦੇ।
ਹੈਗਾ ਉਹ ਕਿਤੇ ਕਿਤੇ ਆ ਇੰਨੀ।
ਹੂੰ ਉਹ ਹੈ ਨਾ ਗੋਲ ਵਾਲੀਆਂ, ਇਹ ਨਹੀਂ ਹੈਗੀ। ਉਹ ਹੈ ਗੋਲ ਵਾਲੀਆਂ ਨਿੰਮਾਂ ਜੋੜੀ, ਉਹ ਘਰ ਚ ਲੱਗੀਆਂ ਵੀਆਂ ਛਤਰੀ ਵਾਲੀਆਂ, ਇਹ ਨਹੀਂ ਹੈਗੀ। ਉਹ ਲੈ ਕੇ ਜਾਣਾ ਉਹਦਾ। ਲਓ ਜੀ ਬਾਈ, ਮੰਡ ਦੇ ਘਰ ਨੂੰ ਆ ਰਹੇ ਤੇ ਇੱਕ ਰਸਤੇ 'ਚ ਖੇਤ ਮਿਲਿਆ। ਉਰੇ ਵੀ ਦੇਖੋ ਕਿਹੜੇ ਹਿਸਾਬ ਨਾਲ ਬਾਈ ਬਿਮਾਰੀ ਪਈ ਵੀ ਆ ਛੋਟੇ ਬੁੱਝੇ ਵਾਲੀ। ਅੱਧ ਤੇ ਜ਼ਿਆਦਾ ਖੇਤ ਸਾਰੇ ਹੀ ਡਾਊਨ ਆ। ਇਹ ਬਾਈ ਕਿਸੇ ਕਿਸੇ ਬੀਜ ਨੂੰ ਆ। ਆ ਦੇਖੋ ਕਿਆ ਹਾਲ ਹੋਇਆ ਪਿਆ, ਖਤਮ ਨਾਲ ਦਾ ਹੀ ਕੰਮ ਆ ਬਾਈ। ਆ ਵੀ ਖੇਤ ਦੇਖ ਲਓ, ਪਾਣੀ ਵੀ ਸੁਕਾਇਆ ਪਿਆ, ਜਿੰਨਾ ਵੀ ਟੋਟਾ ਹੈ ਬਾਈ। ਇਹ ਇਕੱਤੀ ਜਾਂ ਅਠਾਈ ਬੀਜ ਹੈ, ਉਹ ਤੱਕ ਤੱਗੀਆਂ ਪਈਆਂ ਪਿਆ। ਹਾਂ ਰੋਟੀ ਪਛਾਣ ਹੁੰਦੀ ਬਿਮਾਰੀ ਹੈ, ਦੇਖ ਲੈ ਦੇਖ ਲੈ ਕਿਹੋ ਜਿਹਾ ਖੇਤ ਹੋਇਆ ਪਿਆ ਕਿ ਬਾਈ।
ਆਹ ਬਿਮਾਰੀ ਆ ਬਾਈ, ਉਹੀ ਤਾਂ ਮੈਂ ਕਹਿੰਦਾ ਦੇਖਦਾ ਸਾਰੀ ਖਰਾਬ ਹੋ ਗਿਆ।
ਐਤਕੀ ਤਾਂ ਬਾਈ ਕਈ ਬੀਜਾਂ ਨੇ ਰਗੜ ਕੇ ਸਿੱਟ ਤੇ।
ਹਾਂ ਜਿਹੜੇ
ਥੋੜੀ ਮੈਂ ਕਹਿੰਦਾ ਆਪਾਂ ਉੱਥੇ ਪਹੁੰਚ ਗਏ ਜਿੱਥੇ ਨਦੀ ਟੁੱਟੀ ਸੀ।
ਹਾਂ ਉਹ ਟੁੱਟੀ
ਹੈਂ, ਉਹ ਟੁੱਟੀ ਸੀ ਸਾਹਮਣੇ, ਉਹ ਬੰਨ ਲੱਗਿਆ ਬਾਈ ਗੱਭੇ ਜਿੱਥੇ ਦਰਖਤ ਨਹੀਂ ਹੈਗਾ ਹਨਾ, ਉਰੇ ਟੁੱਟੀ ਦੀ ਪੈਣੀ ਪਿੰਡ ਤੇ ਗਾਹਾਂ ਪੈ ਜਾਂਦੀ ਬਾਈ ਇਹ ਥੋੜੀ ਚੌਂਤੇ ਪਿੰਡ ਤੇ ਗਾਹਾਂ।
ਤੇ ਟੁੱਟੀ ਚੌਂਤੇ ਦਾ ਹੋਇਆ।
ਉਹ ਸਾਹਮਣੇ ਬੰਨ ਲਾਇਆ ਪਿਆ ਉਹ
ਜਿਹੜਾ ਨਵਾਂ ਬੀਜ ਲਾਇਆ ਉਹ ਬਿਮਾਰੀ
ਹਨਾ ਅਠਾਈ ਇਕੱਤੀ ਨੂੰ ਆ ਰੋਡੀ ਯਾਰ। ਬਾਕੀ ਪਤਾ ਨਹੀਂ ਭਾਈ ਹਰੇਕ ਬੀਜ ਨੂੰ ਵੀ ਪੈ ਗਈ ਯਾਰ, ਇਹ ਤਾਂ ਮੌਸਮ ਦੇ ਹਿਸਾਬ ਨਾਲ ਪਤਾ ਨਹੀਂ ਬਾਈ, ਕੁਦਰਤੀ ਵਾਇਰਸ ਆ। ਯਾਰ ਉਹ ਬੂਟਾ ਕਿੰਨਾ ਸੰਘਣਾ ਹੈ। ਹੈ ਰੋਟੀ ਝਾੜੀ ਵਧੀਆ।
ਆਪ ਇੱਧਰ ਸੜਕਾਂ ਹੀ ਲੈਣ ਦੇਗਾ ਸਿੰਗੜੀ ਲਾਈ।
ਹਾਂ, ਸੜਕ ਵਾਲੀ ਲਾਈਨ ਜ਼ਿਆਦਾ ਤਕੜੀ ਹੁੰਦੀ, ਬਾਹਰ ਵਾਲੀ ਵਿੱਚ ਮਾੜੇ ਹੁੰਦੇ ਆ।
ਵਿੱਚ ਤਾਂ ਮਾੜੇ ਹੁੰਦੇ, ਹਵਾ ਨਹੀਂ ਪੈਂਦੀ ਵਿੱਚ, ਬਾਹਰ ਨੂੰ ਹਵਾ ਪੈ।
ਹਾਂ ਇਹ ਤਾਂ ਹੈ। ਆ ਜਾਂਦੀ ਬਾਈ ਨਦੀ ਆ ਟੁੱਟੀ ਲਾਗ ਲਾਗ ਜਿਹੜੀ।